2022 ਮਾਡਲ।
2022 ਮਾਡਲ ਆ, ਪਿਛਲੇ ਟਾਇਰ ਨਾਲ ਦੀ ਨੇ 90 95 ਪੈਸੇ, ਮੁਰਲੇ ਵੱਡੇ ਪਾਏ ਹੋਏ ਆ।
ਹਾਂ, ਮੂਹਰੇ ਵੱਡੇ ਲਵਾਤੇ।
ਹਾਂਜੀ, ਸਾਰਾ ਟਰੈਕਟਰ ਸੀਲਡ ਆ, 700 ਘੰਟਾ ਚੱਲਿਆ ਹੋਇਆ, 3 ਸਪੀਡ ਵਾਲਾ।
ਅੱਛਾ, 3 ਸਪੀਡ ਵਾਲਾ, ਨੰਬਰ ਪੰਜਾਬ।
ਹਾਂਜੀ, ਨੰਬਰ ਪੰਜਾਬ ਆ ਬਾਈ, ਫਸਟ ਓਨਰ ਆ, ਸੰਗਰੂਰ ਦਾ ਨੰਬਰ ਆ।
ਅੱਛਾ,
ਇਹ 2014 ਮਾਡਲ ਆ ਭੱਟੀ ਸਾਹਿਬ, ਅੱਜ ਹੀ ਆਇਆ ਟਰੈਕਟਰ ਇਹ।
ਅੱਛਾ, ਅੱਜ ਹੀ ਆਇਆ
ਹਾਂ, 2900 ਘੰਟਾ ਚੱਲਿਆ, ਓਰੀਜਨਲ ਓਰੀਜਨਲ, ਸਾਰਾ ਟਰੈਕਟਰ ਓਰੀਜਨਲ ਆ, ਪੂਰਾ ਸੋਹਣਾ।
ਓਰੀਜਨਲ।
ਧਰਮੇ ਦਾ ਸਾਰੇ ਪਾਸਿਓਂ ਦਿਖਾ ਦੀ। ਇਹ ਆਪਾਂ 285 ਦਾ ਕਹਿੰਦੇ ਆ ਜੀ, 275 ਦਾ ਦੇ ਦਾਂਗੇ ਬਾਈ, 270 ਦਾ ਦੇ ਦਾਂਗੇ।
ਤੂੰ ਕਰਾ ਜੈ ਜੈ ਜੈ। ਹੁਣ ਹੋਰ ਕਰਦੇ ਰਹੇ ਦੋਨੇ ਚੋਂ
ਚੱਲ ਹੋਰ ਦੱਸ, ਠੀਕ ਆ ਲਾਡੀ?
ਬਸ ਬਹੁਤ ਆ।
ਠੀਕ ਆ, ਨਾ ਐ ਨਾ ਕਰ ਬਾਈ, ਠੀਕ ਆ।
ਜੇ ਕੋਈ ਫਰਕ ਹੈਗਾ ਕੱਢ ਦਿੰਨੇ ਆ। ਹੈਂ, ਲਾਡੀ ਨੇ ਹਾਮੀ ਭਰਤੀ, 65 ਦਾ ਹੋ ਗਿਆ।
ਟਰੈਕਟਰ ਸੋਹਣਾ ਬਹੁਤ ਆ ਭੱਟੀ ਸਾਹਿਬ ਦੇ ਤਾਂ ਦੇਖ ਲੈ,
ਚੱਕੋ 2,65,000 ਦਾ। ਚਾਰੇ ਟਾਇਰ ਜਮੇ ਨਵੇਂ ਹੈ।
ਨਵੇਂ ਨਵੇਂ ਟਾਇਰ ਆ, ਸੋਹਣਾ ਟਰੈਕਟਰ ਆ ਪੂਰਾ ਬਾਈ।
ਉਹ ਬਣਾ ਟਰੈਕਟਰ ਵੀ ਲਾਡੀ ਵਰਗਾ ਸ਼ੌਕੀਨ ਹੈ। ਤੇ ਘੋੜਾ ਬੰਪਰ ਉੱਪਰ ਸਾਰਾ ਕੁਝ ਲਾਇਆ ਹੋਇਆ।
22 23 ਮਾਡਲ ਆ। ਘੋੜਾ ਬੰਪਰ ਦੇ ਕਿੰਨਾ ਮੋਟਾ ਬਾਈ, ਉਹੀ ਨਹੀਂ ਹੈਗਾ ਲਵਾਇਆ, ਪੂਰਾ ਸੋਹਣਾ ਲਵਾਇਆ ਹੋਇਆ, ਪੂਰਾ ਜੂਝਾ ਲੱਗੀ ਹੋਈ ਆ।
ਡੈਕ ਸੱਜਣਾ ਨੇ ਲਾ ਲਿਆ ਹੋਊ।
ਡੈਕ ਦੀ ਕਮੀ ਆ, ਹਾਂ ਡੈਕ ਲਾ ਲਿਆ।
ਬਈ ਦੱਸੀ ਕਰਾਂ ਥੋੜਾ ਜਿਹਾ ਇਹਦੇ ਬਾਰੇ ਲਾਡੀ, ਭਰੀ ਹੰਗਾਰਾ ਤੇਰੇ ਪਿੰਡੋਂ ਆਇਆ ਹੋਇਆ ਹੈ।
ਇਹਦੇ ਬਾਰੇ ਆਪਾਂ 325 ਦਾ ਕਹਿੰਦੇ ਆ ਬਾਈ, ਦੇ ਦਾਂਗੇ 325 ਦਾ,
ਮੌਕੇ ਤੇ ਜੈਸਨ ਵਾਲਾ ਰੇਟ ਦੱਸ ਅੱਜ ਜਮਾ।
15 ਦਾ ਦੇ ਦਾਂਗੇ ਯਾਰ।
15 ਵੀ ਚੱਕਦੇ ਹੁਣ।
ਚੱਲ ਦੇ ਦੇ ਤਿੰਨ ਦਾ, ਦੇਖੀ ਜਾ ਦੇਖ।
ਚੱਕੋ ਓਏ ਪੂਰੇ 3 ਲੱਖ ਦਾ। ਸਾਰਾ ਓਰੀਜਨਲ ਆ ਬਾਈ।
ਹਾਂ ਬਾਈ, ਓਰੀਜਨਲ ਸੰਗਰੂਰ ਦਾ ਟਰੈਕਟਰ ਆ, ਨੰਬਰ PB 13, ਮਗਰਾਟ ਮਗਰੂਟ ਸਾਰਾ ਦੇਖ ਤੂੰ ਟਰੈਕਟਰ, ਸੋ ਸ਼ਾਹ ਪੂਰਾ ਸੋਹਣਾ ਟਰੈਕਟਰ ਆ ਬਾਈ।
ਅੱਛਾ ਜੀ, ਧਰਮੇ। ਅੱਛਾ ਜੀ,
ਹਾਂ, ਹਜੇ ਤਾਂ ਧੋਇਆ ਹੋਇਆ ਵੀ ਨਹੀਂ, ਦੇਖ ਲੈ ਤੂੰ ਰਿੰਮਾ ਰੁੰਮਾ ਦਾ ਸਾਰਾ ਭੱਟੀ ਸਾਹਿਬ ਆ।
8।
ਕਿਤੇ ਚਾਬੀ ਨਹੀਂ ਹੈਗੀ ਬਾਈ ਹਜੇ ਪੰਪ।
ਅੱਛਾ, ਕਿੰਨੇ ਦਾ ਬਣੂ ਦੱਸਿਓ ਕਰਾਂ ਮੌਕੇ ਤੇ ਦੱਸੋ।
ਹਾਂਜੀ, ਇਹ 3.5 ਦਾ ਕਹਿੰਦੇ ਆਪਾਂ ਬਾਈ, ਇਹ 40 ਦਾ ਦੇ ਦਾਂਗੇ ਬਾਈ।
ਹੋਰ ਘਟਾਓ,
ਮਹਿੰਗੇ ਬਹੁਤ ਲਿਆ ਹੋਇਆ, ਕੀ ਕਰੀਏ ਯਾਰ,
3.25 ਦਾ ਬਣੂ। 3,25,000 ਦਾ ਲੈ ਜਾਓ।
ਕਰਤਾ ਇਹਨੇ ਨਹੀਂ ਬਚੂ ਕੁਛ ਨਾ ਸਹੀ।
ਹਜ਼ਾਰ ਲਾਡੀ ਬਹੁਤਾ
ਹੋਰ ਦੱਸ, ਠੀਕ ਆ, ਤੈਂ ਕਹਿਤਾ ਦੇ ਦਾਂਗੇ, ਨਹੀਂ ਹੋਰ ਨਹੀਂ, ਇਹ ਇੱਥੇ ਵੀ ਕੁਛ ਨਹੀਂ ਬਚ ਰਿਹਾ।
ਨਹੀਂ, ਹੋਰ ਘਟਾ ਦੇ 10,000 ਹੋਰ ਚੱਕ ਦੇ। ਹੈ
ਉਹ ਤਾਂ ਇੱਕ ਕਹਿਤਾ, ਜੇ ਦੂਰੋਂ ਆ ਗਿਆ ਤੇਲ ਕੋਲੋਂ ਹੀ ਪਊ।
ਅੱਛਾ ਜੀ, ਬਟ ਅੱਛਾ ਨਾਲ ਹੀ ਆਏ ਹੋਏ ਆ।
ਇਹ ਨਾਲ ਹੀ ਆਉਂਦੇ ਮੈਨੂੰ ਲੱਗਦਾ ਜੀ। ਹਾਂ ਜੀ, ਨਾਲ ਹੀ ਆਉਂਦੇ ਆ, ਇਹ ਕੰਪਨੀ ਵੱਲੋਂ ਹੀ ਆਉਂਦੇ ਆ ਇਹਦੇ ਨਾਲ ਸਾਰਾ ਕੁਛ।
ਓਕੇ, ਕਿਉਂਕਿ ਇੱਕ ਦਿਨ ਇਹ ਠੀਕ ਆ।
ਟਰੈਕਟਰ ਚੰਗਾ ਭੱਟੀ ਸਾਹਿਬ ਫੁੱਲ। ਇਹ 2024 ਮਾਡਲ ਆ ਬਾਈ, 4x4 ਆ, 550 ਘੰਟਾ ਚੱਲਿਆ ਭੱਟੀ ਸਾਹਿਬ, ਛਤਰੀ ਲੱਗੀ ਹੋਈ ਆ ਇਹਦੇ।
4x4 ਹੈ। ਅੱਛਾ ਜੀ, 550 ਘੰਟਾ। ਹਾਂ,
ਹਾਂਜੀ, ਟਰੈਕਟਰ ਸਾਡੇ ਲੋਕਲ ਹੀ ਆ ਇੱਥੋਂ, ਵਧੀਆ ਟਰੈਕਟਰ ਆ ਪੂਰਾ ਚੰਗਾ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ ਬਾਈ?
ਇਹਦੇ ਤੇ ਲੋਨ ਮੈਨੂੰ ਲੱਗਦਾ ਹੋ ਜਾਊਗਾ 6 ਲੱਖ ਦਾ ਤਾਂ ਹੋ ਜਾਊਗਾ, 6.5 ਦਾ ਹੋ ਜੂ, 6.5 ਦਾ ਹੋ ਜੂ।
6.5 ਲੱਖ ਦਾ। ਆਪਾਂ ਇਹਦੀ ਕੀ ਡਿਮਾਂਡ ਰੱਖਦੀ?
ਉਹ 7.5 ਆਪਾਂ ਕਹਿੰਦੇ, 7.25 ਦਾ ਕਹਿੰਦੇ ਆ, ਹੋਰ ਦੇ ਦਾਂਗੇ ਘੱਟ, 7.15 ਦੇ ਦਾਂਗੇ
7 ਲੱਖ ਦਾ ਬਣੂ ਯਾਰ, ਰੁਪਈਆ ਲੱਖ ਲਿਆਓ ਚੁੱਪ ਕਰਕੇ।
ਬਸ, 7 ਲੱਖ ਦਾ ਦੇ ਦਾਂਗੇ।
ਸਹੀ ਆ। ਹਾਂ, ਭਾਦਸੋਂ ਤੋਂ ਪਟਿਆਲਾ ਰੋਡ ਤੇ ਟੌੜੇ ਪਿੰਡ ਦੇ ਨੇੜੇ ਕੋਕਾ ਪੀਸ ਨੇ ਟਰੈਕਟਰ ਮਿੱਤਰੋ। ਆ ਦਿੱਤੂਪੁਰ ਵਿੱਚ ਖੜੇ ਨੇ ਜਿਹੜੇ ਆ ਸਾਰੇ ਟਰੈਕਟਰ ਨਾ ਕੋਕਾ ਪੀਸ ਨੇ, ਇਹਨਾਂ ਦੀ ਸਾਰਿਆਂ ਦੀ ਫੁੱਲ ਗਾਰੰਟੀ ਹੈ। ਗੱਲ ਇਹ ਹੈ ਮਿੱਤਰੋ, ਦੀਵਾਲੀ ਭੱਜੀ ਆਉਂਦੀ ਹੈ ਤੇ ਤੁਸੀਂ ਵੀ ਬੜਾ ਭੱਜੇ ਫਿਰਦੇ ਹੋ ਵੀ ਬਾਈ ਟਰੈਕਟਰ ਮਿਲ ਜੇ, ਘੈਂਟ ਮਿਲ ਜੇ, ਵਧੀਆ ਮਿਲ ਜੇ। ਮਿੱਤਰੋ ਇੱਕ ਗੱਲ ਹੈ, ਜਿਹੜਾ ਵੀ ਸੱਜਣ ਆਊਗਾ ਨਾ, ਅਸੀਂ ਇਹ ਨਹੀਂ ਕਹਿੰਦੇ ਵੀ ਮੈਂ ਬਾਈ ਹੋਰਾਂ ਨੂੰ ਕਹੂੰਗਾ ਮਠਿਆਈ ਦਾ ਡੱਬਾ ਦਿਓ ਨਾਲ, ਨਾ ਟੈਂਕੀ ਫੁੱਲ ਕਹਾਂ, ਬਾਈ ਰੇਟ ਜਮਾ ਸਸਤੇ ਦੇ ਦਿਓ।
ਰੇਟ ਜਾਇਜ਼ ਕਰ ਦਾਂਗੇ ਬਾਈ, ਰੇਟ ਜਾਇਜ਼।
ਠੀਕ ਹੈ ਨਾ? ਘਰ ਘਰ ਦੇ ਵਿੱਚ ਟਰੈਕਟਰ ਪਹੁੰਚਾ ਦਿਓ।
ਠੀਕ ਆ ਜੀ,
ਠੀਕ ਹੈ ਨਾ? ਐਤਕੀ ਮਤਲਬ ਇਹ ਹੋਵੇ ਵੀ ਸਭ ਤੋਂ ਜੇਕਰ ਵੱਧ ਟਰੈਕਟਰ ਵੇਚਿਆ ਤਾਂ ਦਿੱਤੂਪੁਰ ਜੱਟਾਂ ਵਾਲਿਆਂ ਨੇ ਵੇਚਿਆ, ਭਲਵਾਨ ਟਰੈਕਟਰ ਵਾਲਿਆਂ ਨੇ ਵੇਚਿਆ।
ਬਿਲਕੁਲ, ਤੇਰਾ ਮੂੰਹ ਭਾਗਾਂ ਵਾਲਾ ਹੋਵੇ ਵੀਰੇ।
ਸੱਤ ਵਚਨ ਮਤਲਬ ਹੋਊਗਾ ਵੀ ਮੋੜੇ ਹੋਣਾ ਫਿਰ।
ਹਾਂਜੀ ਹਾਂ, ਹੋਊਗਾ ਬਾਈ। ਬਾਈ ਜਿਹੜਾ ਜਿੱਥੋਂ ਆਊਗਾ ਉੱਥੇ ਤੱਕ ਦਾ ਡੀਜ਼ਲ ਪਵਾ ਕੇ ਦੇਵਾਂਗੇ।
ਹਾਂ
ਬਠਿੰਡੇ ਤੋਂ ਆਊ, ਜਿੰਨੇ ਦਾ ਟਰੈਕਟਰ ਖਾਊ ਉਰੋਂ ਪਾ ਕੇ ਤੋਰਾਂਗੇ ਬਾਈ।
ਹਾਂ,
ਕੋਈ ਅੰਮ੍ਰਿਤਸਰ ਤੋਂ ਆਊ, ਕੋਈ ਹੁਸ਼ਿਆਰਪੁਰ ਤੋਂ ਆਊ, 5 ਦਾ ਪਵੇ 7 ਦਾ ਪਵੇ, ਘਰ ਤੱਕ ਪਹੁੰਚ ਕਰਾਂਗੇ ਦੀਵਾਲੀ ਤੱਕ।
ਘੈਂਟ ਆ। ਹਾਂ, ਅੱਛਾ ਜੀ,
ਦੀਵਾਲੀ ਤੱਕ ਆਫਰ ਆ ਭੱਟੀ ਸਾਹਿਬ, ਘੱਟ ਰੇਟ ਤਾਂ ਦੇਣੇ ਹੀ ਦੇਣੇ ਆ, ਇਹ ਵੀ ਆਪਾਂ ਡੀਜ਼ਲ ਵੀ ਪਾ ਕੇ ਦੇਵਾਂਗੇ।
ਲੈ ਮਿੱਤਰਾ। ਹਾਂ, ਵੱਡੀ ਗੱਲ ਇਹ ਆ, ਮੈਨੂੰ ਅੱਗੇ ਡਿਸਕਾਊਂਟ ਦਵਾਉਣਾ ਪੈਂਦਾ, ਬਾਈ ਨੇ ਆਪ ਹੀ ਆਫਰ ਦਿੱਤਾ ਯਾਰ। ਬਾਈ ਮੁਬਾਰਕਾਂ ਤੁਹਾਨੂੰ ਦੋਨਾਂ ਭਾਈਆਂ ਨੂੰ, ਬਾਈ ਲਾਡੀ ਨੂੰ ਤੇ ਬਾਈ ਸੱਤੇ ਨੂੰ, ਨਾਲ ਸਾਡੇ ਸੱਜਣ ਨੂੰ ਹੈਰੀ ਨੂੰ।
ਆਪ ਹੀ ਕਰਤੀ ਐਤਕੀ। ਹਾਂ ਜੀ, ਤੁਹਾਨੂੰ ਵੀ ਵੀਰ ਜੀ ਬਹੁਤ ਬਹੁਤ ਬਾਈ ਸਤਿ ਸ੍ਰੀ ਅਕਾਲ ਸਾਰਿਆਂ ਵੀਰਾਂ ਨੂੰ।
ਤੇ ਮਿੱਤਰੋ ਜਿਹੜੇ ਪਿੰਡੋਂ ਤੁਸੀਂ ਆਓਗੇ ਉੱਥੇ ਤੱਕ ਦਾ ਤੇਲ ਬਾਈ ਹੋਰੀ ਪਵਾ ਕੇ ਦੇਣਗੇ, ਠੀਕ ਹੈ।
ਪਵਾ ਕੇ ਦੇਵਾਂਗੇ ਬਾਈ ਜਿਹੜਾ ਜਿੱਥੋਂ ਵੀ ਆਊ।
ਤੇ ਹੁਣ ਮੈਨੂੰ ਇੱਕ ਗੱਲ ਹੋਰ ਦੱਸਿਓ, ਜਿਹੜਾ ਤੇਲ ਆਪਾਂ ਪਵਾ ਕੇ ਦੇਣਾ ਇਹਦੇ ਵਿੱਚ ਪਲੱਸ ਨਾ ਹੋ ਜੇ, ਖਰਚਾ ਨਾ ਵਿੱਚ ਜੋੜ ਲਿਓ ਵੀ ਤੇਲ ਪਾਉਣਾ ਪਊ, ਰੇਟ ਬਿਲਕੁਲ ਹੀ ਵਾਜਬ ਹੋਣੇ ਚਾਹੀਦੇ ਆ, ਠੀਕ ਹੈ ਨਾ।
ਹਾਂਜੀ, ਨਹੀਂ ਨਹੀਂ, ਉਹ ਵਿੱਚ ਨਹੀਂ, ਨਾ ਨਾ, ਉਹ ਤਾਂ ਅਲੱਗ ਆਫਰ ਆ ਬਾਈ।
ਤੇ ਆ ਉੱਥੋਂ ਲੱਗਦੇ ਆਪਾਂ, ਉਹ 3700 ਫੋੜ ਤੋਂ ਲੱਗੀ ਕਿ ਬਾਹਰੋਂ ਲੱਗੀ ਹੈ ਬਈ?
ਹਾਂ, ਰੇਟ ਤੋਂ ਅਲੱਗ ਆ ਉਹ ਤਾਂ। ਤੁਹਾਡੀ ਮਰਜ਼ੀ ਹੈ, ਜਿੱਥੋਂ ਮਰਜ਼ੀ ਲੱਗ ਜਾਓ, ਬਾਹਰੋਂ ਹੀ ਲੱਗ ਜਾਓ, ਫਿਰ ਤਿੰਨ ਖੜੇ ਨੇ ਬਾਈ।
ਧਰਮੇ ਦੋ ਟਰੈਕਟਰ ਖੜੇ ਨੇ ਬਾਹਰੇ। ਮੈਂ ਸ਼ੁਰੂਆਤ ਦੇ ਵਿੱਚ ਕੀ ਕਿਹਾ ਵੀ ਭਾਦਸੋਂ ਤੋਂ ਪਟਿਆਲਾ ਰੋਡ ਤੇ ਟੌੜੇ ਪਿੰਡ ਦੇ ਨੇੜੇ ਆਹ ਸੜਕ ਨਾ ਇਧਰੋਂ ਭਾਦਸੋਂ ਤੋਂ ਆਉਂਦੀ ਆ, ਇਹ ਰੋਡ ਭਾਦਸੋਂ ਵਾਲਾ ਤੇ ਇੱਧਰ ਨਾ ਇਹ ਪਟਿਆਲੇ ਨੂੰ ਚਲਾ ਜਾਂਦਾ ਬਈ। ਆਹ ਅੱਡਾ ਪੈ ਗਿਆ ਦਿੱਤੂਪੁਰ ਜੱਟਾਂ ਦਾ। ਆਹ ਦੇਖੋ ਬਿਲਕੁਲ ਅੱਡੇ ਦੇ ਉੱਪਰ ਨਾ ਆ ਬਾਈ ਉਹਨਾਂ ਦਾ ਸ਼ੋਰੂਮ ਆ, ਇੱਥੇ ਹੀ ਟਰੈਕਟਰ ਖੜੇ ਹੁੰਦੇ ਆ। ਤੇ ਬਾਕੀ ਜਿਹੜੇ ਅੰਦਰ ਖੜੇ ਨੇ 30 35 ਉਹ ਤਾਂ ਗੱਲ ਵੱਖਰੀ ਆ। ਸੱਤੇ ਬਾਈ ਆਪਾਂ ਸ਼ੁਰੂਆਤ ਤਾਂ ਸਵਰਾਜ ਤੋਂ ਕਰਦੇ ਆ, ਦੱਸਿਓ ਕਰੰਟ ਡਿਟੇਲ।
ਹਾਂਜੀ ਬਿਲਕੁਲ ਬਾਈ ਜੀ, ਇਹ 2022 ਮਾਡਲ ਆ ਬਾਈ ਜੀ, 2022 ਮਾਡਲ ਆ।
2022 ਮਾਡਲ,
ਪਿਛਲੇ ਟਾਇਰ ਨਾਲ ਦੀ ਨੇ 90 95 ਪੈਸੇ, ਮੁਰਲੇ ਵੱਡੇ ਪਾਏ ਹੋਏ ਆ।
ਹਾਂ ਮੂਹਰੇ ਵੱਡੇ ਲਵਾਤੇ।
ਹਾਂਜੀ, ਸਾਰਾ ਟਰੈਕਟਰ ਸੀਲਡ ਆ, 700 ਘੰਟਾ ਚੱਲਿਆ ਹੋਇਆ, 3 ਸਪੀਡ ਵਾਲਾ।
ਅੱਛਾ, 3 ਸਪੀਡ ਵਾਲਾ, ਨੰਬਰ ਪੰਜਾਬ।
ਹਾਂਜੀ, ਨੰਬਰ ਪੰਜਾਬ ਆ ਬਾਈ, ਫਸਟ ਓਨਰ ਆ, ਸੰਗਰੂਰ ਦਾ ਨੰਬਰ ਆ।
ਅੱਛਾ ਬਾਈ ਦੱਸ ਦੇ ਫਿਰ ਡਿਸਕਾਊਂਟ ਦੇ ਦੇ, ਬਈ ਰੇਟ ਬਿਲਕੁਲ ਹੀ ਵਾਜਬ ਹੋਣਾ ਅੱਜ।
ਪੂਰਾ ਸੋਹਣਾ ਟਰੈਕਟਰ ਆ ਬਾਈ, ਪੂਰਾ ਸੋਹਣਾ। ਬਾਜਵਾ ਆਪਾਂ ਇਹਦਾ ਮੰਗਦੇ ਆ ਬਾਈ 7 ਲੱਖ 30 ਵੀ ਮੰਗ ਲੈਂਦੇ, 20 ਵੀ ਮੰਗ ਲੈਂਦੇ ਆ, ਆਪਾਂ 7 ਲੱਖ ਦਾ ਦੇ ਦਾਂਗੇ ਬਾਈ ਭੱਟੀ ਸਾਹਿਬ।
ਹਾਂ ਅੱਛਾ ਜੀ, ਮੈਨੂੰ ਤਾਂ ਨਹੀਂ ਲੋੜ ਮਾਨਤਾਨ ਕਰਾਉਣ ਦੀ ਹੈ?
ਹਾਂ ਜੀ, ਲੋੜ ਹੀ ਨਹੀਂ, ਮਹਾ ਕੋਈ ਚੱਕਰ ਹੀ ਨਹੀਂ, 7 ਲੱਖ ਦਾ ਦੇ ਦਾਂਗੇ।
ਜੇ ਕਿਸੇ ਦਾ ਵੱਧ ਮੰਗ ਲਿਆ ਮੈਂ ਘਟਾ ਵੀ ਸਕਦਾ, ਫਿਰ ਮੇਰੇ ਲਵੇ ਅਥਾਰਟੀ ਵੀ ਹੈਗੀ ਆ।
ਫਿਰ ਘਟਾ ਸਕਦਾ ਬਾਈ ਤੂੰ, ਬਿਲਕੁਲ ਘਟਾ ਸਕਦਾ ਬਾਈ।
ਇੱਕ ਹੁਣ ਉਹ ਦੱਸਦੇ ਆ, ਉਹ 53 10 ਜਿਹੜਾ ਆ ਖੜਾ ਬਾਈ।
ਉਹ ਕਾਲੀ ਬਾਡੀ ਵਾਲਾ ਬਾਈ 2009 ਮਾਡਲ ਆ ਭੱਟੀ ਸਾਹਿਬ, ਡਿਸਟ੍ਰੀਬਿਊਟਰ ਲੱਗਿਆ ਹੋਇਆ।
ਹਾਂ ਓਕੇ, ਅੱਛਾ,
ਹਾਂ, ਟਰੈਕਟਰ ਚੰਗਾ ਸਾਰਾ, ਦੇਖ ਲਓ ਇਹ ਵੀ ਟਰੈਕਟਰ ਵਧੀਆ ਬਾਈ।
ਕੰਡੀਸ਼ਨ ਤਾਂ ਓਰੀਜਨਲ ਆ ਬਾਈ ਇਹ।
ਹਾਂ, ਓਰੀਜਨਲ ਆ ਸਾਰਾ ਬਾਈ, ਆਪਾਂ ਕੁਛ ਵੀ ਨਹੀਂ ਕਰਾਇਆ ਬਾਈ ਇਹਦਾ।
ਕਿੰਨਾ ਕੁ ਚੱਲ ਗਿਆ ਹੋਣਾ?
ਜੇ ਕੋਈ ਪਹਿਲਾਂ ਦਾ ਹੀ ਹੋਇਆ ਹੋਇਆ ਹੋਵੇ ਮਾੜਾ ਮੋਟਾ ਕਹਿ ਨਹੀਂ ਸਕਦੇ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਵੀ
ਟਾਇਰ ਟੂਰ ਦੇਖ ਲਓ, ਅੱਧੇ ਤਾਂ ਹੈਗੇ ਆ ਬਾਈ, ਅੱਧੇ ਟਾਇਰ ਹੈਗੇ ਆ, ਡਿਸਟ੍ਰੀਬਿਊਟਰ ਲੱਗਿਆ ਹੋਇਆ।
ਬਿਲਕੁਲ ਹੈਗੇ ਹੈਗੇ ਵੀ ਗੁੱਡ ਈਅਰ ਦੇ ਨੇ।
ਆਉਂਦਾ ਤਾਂ ਇਹ 3 ਸਪੀਡ ਦਾ 53 10 ਆ, ਕਾਲੀ ਕਾਲੀ ਬਾਡੀ ਵਾਲਾ, ਜਿਵੇਂ ਪਸੰਦ ਕਰਦੇ ਆ, ਕਾਲੇ ਢਿੱਡ ਵਾਲਾ ਕਹਿ ਦਿੰਦੇ ਆ ਕਈ।
ਅੱਛਾ, ਹੂੰ ਹੂੰ
ਬੰਪਰ ਬੁੰਪਰ ਜੂ ਲੱਗੀ ਹੋਈ ਆ, ਉਹ ਵੀ ਨਹੀਂ ਆਪਾਂ ਤਾਂ ਖੋਲੀ ਬਾਈ।
ਅੱਛਾ, ਕੱਲਾ ਡੈਕ ਲਾਉਣ ਵਾਲਾ ਹੈ।
ਹਾਂ, ਡੈਕ ਲਵਾਉਣ ਦੀ ਬਸ ਘਾਟ ਆ, ਡੈਕ ਲਵਾ ਲਓ।
ਕਿੰਨੇ ਚ ਦੇ ਦਈਏ ਬਈ?
ਇਹ ਆਪਾਂ 4.5 ਲੱਖ ਕਹਿੰਦੇ ਆ ਭੱਟੀ ਸਾਹਿਬ, 4.25 ਦਾ ਦੇ ਦਾਂਗੇ।
ਚੱਕੋ ਮਿੱਤਰੋ, ਇਹ ਜਮੀ ਵਾਜਬ ਰੇਟ ਬਾਈ ਤਾਂ ਅੱਜ ਬਹੁਤ ਦਿਆਲ ਹੋਇਆ ਹੋਇਆ, ਹੋਰ ਵੀ ਹੋ ਜਾਊਗਾ ਬਸ ਠੀਕ ਹੈ।
ਹਾਂਜੀ, ਹੋਰ ਵੀ ਡਿਸਕਾਊਂਟ ਕਰ ਦਾਂਗੇ, ਕੋਈ ਗੱਲ ਨਹੀਂ ਬਾਈ। ਦੀਵਾਲੀ ਤੱਕ ਹੋ ਜਾਊਗਾ, ਦੀਵਾਲੀ ਤੱਕ ਕਰ ਦਾਂਗੇ ਬਾਈ।
ਤੇ ਬਾਈ ਜਿਹੜਾ ਆ ਖੜਾ DI 35,
ਇਹ 2014 ਮਾਡਲ ਆ ਭੱਟੀ ਸਾਹਿਬ, ਅੱਜ ਹੀ ਆਇਆ ਟਰੈਕਟਰ ਇਹ।
ਅੱਛਾ ਅੱਜ ਹੀ ਆਇਆ
ਹਾਂ, 2900 ਘੰਟਾ ਚੱਲਿਆ ਓਰੀਜਨਲ, ਓਰੀਜਨਲ ਸਾਰਾ ਟਰੈਕਟਰ ਓਰੀਜਨਲ ਆ, ਪੂਰਾ ਸੋਹਣਾ।
ਓਰੀਜਨਲ।
ਧਰਮੇ ਦਾ ਸਾਰੇ ਪਾਸਿਓਂ ਦਿਖਾ ਦੀ, ਸੀਲਡ ਪਿਆ ਟਰੈਕਟਰ ਸਾਰਾ।
ਬਾਕੀ
2900 ਘੰਟਾ ਓਰੀਜਨਲ ਚੱਲਿਆ, ਹਜੇ ਧੋਇਆ ਵੀ ਨਹੀਂ ਹੈਗਾ ਵੀਰੇ।
ਬਈ ਟਾਇਰ ਨਾਲ ਦੇ ਨੇ ਇਹਦੇ?
ਹਾਂ, ਟਾਇਰ ਤਾਂ ਪਾ ਦਿੱਤੀ ਉਹਨਾਂ ਨੇ, 65 ਕੁ ਪੈਸੇ ਤੇ ਪਾਤੇ, ਪੈ ਜਾਂਦੇ ਭੱਟੀ ਸਾਹਿਬ 2200 ਤੇ ਟਾਇਰ ਪੈ ਜਾਂਦੇ, 22-2300 ਤੇ।
ਅੱਛਾ ਹਾਂ ਹਾਂ ਬਿਲਕੁਲ, ਬਾਕੀ ਹੋ ਰਹੀ ਧਰਮੇ ਆਰਐਮਾਂ ਦਾ ਚੱਕਰ ਵਾਲਾ ਨਾਲ ਦੇ।
ਹਾਂ, 13 ਦੇ ਟਾਇਰ ਪਾਏ ਹੋਇਆ ਬਾਈ, ਫਸਟ ਓਨਰ ਆ, ਕੈਸ਼ ਦਾ ਟਰੈਕਟਰ ਆ, 14 ਮਾਡਲ।
ਠੀਕ ਹੈ, ਮੈਂ ਕਹਿੰਦਾ ਪੀਟੀਓ ਤਾਂ ਹਲੇ ਵਰਤੀ ਵੀ ਨਹੀਂ ਬਾਈ ਇਹਦੀ।
ਪੀਟੀਓ ਤਾਂ ਕੱਪ ਜਿਹਾ ਤਾਂ ਕਸਿਆ ਹੀ ਪਿਆ ਬਾਈ, ਹਜੇ ਨਾ ਹੀ ਚਲਾਇਆ ਹੋਵੇ ਬਾਈਆਂ ਨੇ ਮੈਨੂੰ ਲੱਗਦਾ ਪੀਟੀਓ ਤਾਂ।
ਕੱਪ ਜਿਹਾ ਤੋਂ ਵੀ ਲੱਗਿਆ ਪਿਆ। ਬਾਕੀ ਹੋਰ ਧਰਮੇ ਟਿਊਬਾਂ ਚੈੱਕ ਕਰਵਾਈਆਂ, ਉਹ ਦੇਖੋ ਜਮੇ ਨਹੀਂ ਖੁੱਲੀਆਂ ਹੋਈਆਂ।
ਸਾਰਾ ਨਵਾਂ ਬਾਈ, ਰਿੰਬ ਰੁੰਬ ਦੇਖ ਲਾ। ਬਾਈ ਕਹਿੰਦਾ ਕੱਦੂ ਕਰਦਾ ਸੀ, ਇਹੋ ਜਿਹੀ ਗੱਲ ਨਹੀਂ, ਆਪਾਂ ਕਦੀਏ ਕੱਦੂ ਹੀ ਨਹੀਂ ਕਰਿਆ, ਜਦੀ ਪਾਣੀ ਸ਼ਾਮ ਨੂੰ ਮਾਰਦਾ ਸੀ।
ਹਾਂ, ਅੱਛਾ,
ਨਾਲ ਉਹਦੇ ਦੋਸਤ ਆਇਆ ਸੀ ਗਵਾਂਢੀ, ਕਹਿੰਦੇ ਬਾਈ ਅਸੀਂ 2 ਦਿਨ 3 ਦਿਨ ਨਹੀਂ ਮਾਰਦੇ ਸੀ, ਇਹ ਤਾਂ ਜਦੀ ਕੱਦੂ ਚੋਂ ਨਿਕਲਣ ਸਾਰ ਪਾਣੀ ਮਾਰਦਾ ਸੀ ਇਹਦੇ।
ਓਕੇ ਓਕੇ ਓਕੇ।
ਹਾਂਜੀ, ਇਹ ਆਪਾਂ ਵਿੱਚ ਕੱਟਿਆ ਹੋਇਆ, ਆਪਾਂ 475 ਲੈ ਗਏ ਬੰਦੇ।
ਇਹ ਆਪਾਂ ਵਿੱਚ ਕੱਟਿਆ ਬਾਈ ਕਿ ਕਿਵੇਂ ਆ? ਵਿੱਚ ਕੱਟਿਆ। ਓਕੇ, ਤੇ ਕਿੰਨੇ ਦਾ ਦੇ ਦਈਏ?
ਹਾਂਜੀ, ਪੂਰਾ ਸੋਹਣਾ ਟਰੈਕਟਰ ਆ, ਫਸਟ ਓਨਰ ਆ, ਜਲੰਧਰ ਦਾ ਨੰਬਰ ਆ, ਵੀਡੀਓ ਦੇਖ ਕੇ ਆਏ ਸੀ ਬੰਦੇ ਦੂਰੋਂ।
ਅੱਛਾ, ਠੀਕ ਆ।
ਹਾਂਜੀ, ਤੇ ਇਹ ਆਪਾਂ 2,90,000 ਦਾ ਕਹਿੰਦੇ ਆ ਭੱਟੀ ਸਾਹਿਬ, 90,000 ਦਾ ਕਹਿੰਦੇ ਆ ਨਾ, ਘੱਟ ਕਰ ਦਾਂਗੇ ਆਪਾਂ 2,80,000 ਦਾ ਦੇ ਦਾਂਗੇ, 75 ਦਾ ਦੇ ਦਾਂਗੇ ਬਾਈ, ਕੋਈ ਗੱਲ ਨਹੀਂ।
2,90,000 ਦਾ। ਇਹ ਦੇਣ ਲੈਣ ਵਾਲਾ ਰੇਟ ਹੈ ਕਿ ਡਿਮਾਂਡ ਹੈ? 75 ਦੇ ਹੋਊ ਯਾਰ, 75 ਦਾ ਹੋ ਜੂ।
ਪਰ ਟਰੈਕਟਰ ਜਿਹੜਾ ਲੈ ਗਿਆ ਯਾਦ ਕਰੂਗਾ ਬਾਈ।
ਨਹੀਂ, ਟਰੈਕਟਰ ਬਹੁਤ ਚੰਗਾ ਹੈ
ਹੁਣ ਤੂੰ ਆਹ ਦੇਖ ਲੈ 1995 ਮਾਡਲ ਆ, ਹੁਣ ਤੂੰ ਕਹੇਂਗਾ ਉਹਦੇ ਨਾਲੋਂ ਵੀ ਚੰਗਾ।
ਨਾ, ਇਹ ਵਾਕਈ ਚੰਗਾ ਹੈ।
ਇਹ ਫਸਟ ਓਨਰ ਆ, ਸ਼ੇਖੂਪੁਰ ਦਾ ਟਰੈਕਟਰ, ਇੱਥੇ ਢੰਡਰੀਆਂ ਵਾਲੇ ਬਾਬਿਆਂ ਦਾ ਗੁਰਦੁਆਰਾ ਆ।
ਅੱਛਾ, ਓਕੇ।
ਹਾਂਜੀ, ਪਰਮੇਸ਼ਰ ਦਵਾਰ, ਉਹ ਪਿੰਡ ਦਾ ਨਵਾਂ ਕਢਾਇਆ ਹੋਇਆ, ਫਸਟ ਓਨਰ ਆ।
ਹੂੰ,
ਇਹਨਾਂ ਦੀ ਵੀ ਸਾਂਭ ਬਹੁਤ ਹੀ ਭੱਟੀ ਸਾਹਿਬ।
ਅੱਛਾ, ਹੂੰ,
95 ਮਾਡਲ ਟਰੈਕਟਰ ਆ, ਟਾਇਰ ਨਵੇਂ ਨੇ, ਸਾਰੀਆਂ ਚੀਜ਼ਾਂ ਨਾਲ ਦੀਆਂ ਨੇ, ਲਾਈਟਾਂ ਤੋਂ, ਮਗਰਾਡਾਂ ਤੋਂ, ਏਅਰ ਕਲੀਨਰ, ਸਲਾਂਸਰ, ਸਾਰਾ ਕੁਝ ਨਾਲ ਦੇ ਆ ਬਾਈ।
ਸਹੀ। ਧਰਮੇ ਮੈਂ 19 19 ਮਾਡਲ ਖੰਡਿਆਏ ਹੋਏ ਦੇਖੇ ਨੇ ਟਰੈਕਟਰ।
ਜਾਲੀ ਵੀ ਰੀਜਨਲ ਪਈ ਆ, ਪਰ ਥੋੜੀ ਟੁੱਟੀ ਹੋਈ ਸੀ, ਉਹਨਾਂ ਨੇ ਜਾਲੀ ਜ਼ਰੂਰ ਬਦਲਤੀ, ਰੀਜਨਲ ਵੀ ਹੈਗੀ।
ਆ ਲੈ। ਅੱਛਾ,
ਹਾਂਜੀ, ਪੂਰਾ ਸੋਹਣਾ ਟਰੈਕਟਰ ਆ ਬਾਈ,
ਨਾਰਮਲ ਕਿਸੇ ਰੁਪਈਏ 'ਚ ਨਾ ਡੈਂਟ ਵੀ ਨਹੀਂ ਯਾਰ, ਦੇਖੀ ਕਿਸੇ ਪਾਸੇ ਡੈਂਟ ਵੀ ਨਹੀਂ ਕਿਸੇ ਪਾਸੇ ਟਰੈਕਟਰ ਦੇ ਭੋਰਾ ਵੀ ਨਾ।
ਨਾ ਕਿਤੇ ਵੀ ਨਹੀਂ, ਬਹੁਤ ਸਾਂਭ ਆ ਭੱਟੀ ਸਾਹਿਬ। ਪੂਰਾ ਸੋਹਣਾ ਟਰੈਕਟਰ ਆ, ਜਿਹੜਾ ਸ਼ੌਕੀਨ ਬੰਦਾ ਕੋਈ ਰੱਖਣ ਦਾ ਵੀ ਫੋੜ ਰੱਖਣਾ, ਮੈਂ ਕਹਿੰਦਾ ਦਾਣੇ ਗਿਣਦਾ ਸਟਾਰਟ ਕਰਦੇ, ਆਪਣੀ ਵੀਡੀਓ ਲੰਮੀ ਹੋ ਜੂ, ਨਹੀਂ ਤਾਂ ਪੂਰਾ ਐਨ ਗਿਣਦਾ ਦਾਣੇ
ਹਾਂ ਬਾਈ, ਇਹ ਹਾਂ ਉਹ ਨਹੀਂ ਜਿਵੇਂ ਕਹਿੰਦੇ ਹੁੰਦੇ, ਮੈਂ ਸੁਣਿਆ ਫਕਾਰਾ ਨੀਲੇ ਫੋੜ ਦਾ ਦਾਲ ਵਿੱਚ ਲੂਣ ਭੁੱਲ ਗਈ।
ਨੀਲੇ ਫੋੜਦਾ। ਉਹੀ ਕੰਮ ਆ ਬਾਈ, ਉਹੀ ਕੰਮ ਆ ਇਹਦਾ।
ਇਹਦਾ ਫਕਾਰਾ ਸੁਣਾਈ ਯਾਰ, ਫਕਾਰਾ ਸੁਣਾ ਦੇ ਇਹਦਾ।
ਆਪਾਂ 2.5 ਲੱਖ ਕਹਿੰਦੇ ਆ, ਸੁਣਾਣਾ ਸੁਣਾ ਦਿੰਦੇ ਆ ਬਾਈ।
ਹਾਂ ਹਾਂ, ਇਹ ਤਾਂ ਪਤੰਦਰ ਜਿਹੜੇ ਕੈਨੇਡਾ ਅਮਰੀਕਾ 'ਚ ਬੈਠੇ ਉਹ ਪਿਆਸੇ ਨੇ ਇਹਦੀ ਪਿਆਸ ਦੇ। ਹਾਏ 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 ਹਾਏ, ਆਹ ਤੋੜਦਾ ਦੁੱਖ।
ਨਿਊਟਰਲ ਕਰਕੇ ਸਟਾਰਟ ਹੁੰਦਾ ਬਾਈ ਹਜੇ ਵੀ।
ਅੱਛਾ ਜੀ, ਪਹਿਲਾਂ ਨਿਊਟਰਲ ਕਰਨਾ ਪੈਂਦਾ।
ਹਾਂ ਹਾਂ, ਲੋ ਕਰਨਾ ਪੈਂਦਾ ਤਾਂ ਸਟਾਰਟ ਹੁੰਦਾ, ਨਹੀਂ ਸਟਾਰਟ ਨਹੀਂ ਹੁੰਦਾ। ਹਾਂ ਜੀ, ਹਜੇ ਵੀ
ਕਰਿਓ ਬੰਦ ਕਰਿਓ ਉਹਨੂੰ। ਜਿਵੇਂ ਉਹ ਕਹਿੰਦੇ ਹੁੰਦੇ ਵੀ 90 ਮਾਡਲ ਹੈ ਬਾਬਾ, 90 ਮਾਡਲ ਜੱਟਾਂ ਦੇ ਦੁੱਖ ਤੋੜਦਾ।
ਮੀਟਰ ਮੂਟਰ ਵੀ ਭੱਟੀ ਸਾਹਿਬ, ਮੀਟਰ ਮੂਟਰ ਸਾਰਾ ਕੁਝ ਨਾਲ ਦਾ ਹੈ। ਮੈਂ ਮੀਟਰ ਮੂਟਰ ਦਿਖਾ ਦੇ ਚਾਹੇ, ਦੇਖ ਲੈ ਤੂੰ, 95 ਮਾਡਲ ਆ, ਪੂਰਾ ਸੋਹਣਾ ਟਰੈਕਟਰ ਭੱਟੀ ਸਾਹਿਬ।
ਹਾਂ, ਹੂੰ, ਸਹੀ ਗੱਲ ਆ।
ਪਹਿਲਾਂ ਆਪਾਂ ਕਹਿੰਦੇ 2.5 ਤੋਂ ਘੱਟ ਨਹੀਂ ਦੇਣਾ, ਹੁਣ ਆਪਾਂ ਘੱਟ ਦੇ ਦਾਂਗੇ, 240 ਦਾ ਦੇ ਦਾਂਗੇ।
ਹਾਂ, 230 ਦਾ ਹੋ ਗਿਆ ਯਾਰ, ਡਿਸਕਾਊਂਟ ਆ ਦੀਵਾਲੀ ਤੇ ਆਜੋ ਫਿਰ ਕਰ।
ਤੂੰ 10,000 ਕਾਹਨੂੰ ਚੱਕਦਾ, 5 ਚੱਕ ਦਿੰਦਾ ਯਾਰ, ਐ ਨਾ ਧੱਕਾ ਕਰਿਆ ਕਰ ਤੂੰ ਭੱਟੀ ਸਾਹਿਬ ਯਾਰ।
ਹੋਰ ਹੁਣ ਕੁਛ ਨਹੀਂ ਹੁੰਦਾ। ਤੇ ਬਾਬਾ ਜਿਹੜਾ ਆ ਖੜਾ ਹੁਣ ਆ ਦੱਸ, 5
ਇਹ ਵੀ ਦੇਖ ਲੈ 2012 ਮਾਡਲ ਆ, ਇਹ ਵੀ ਫਸਟ ਓਨਰ ਆ।
12 ਮਾਡਲ ਇਹ,
ਹਾਂ, 12 ਮਾਡਲ ਆ, ਪਾਵਰ ਸਟੀਅਰਿੰਗ ਆ ਟਰੈਕਟਰ, ਇਹ ਵੀ ਸੋਹਣਾ ਪੂਰਾ,
ਚਾਰੇ ਟਾਇਰ ਵੀ ਨਵੇਂ ਵਰਗੀ ਨੇ ਬਾਈ।
ਚਾਰੇ ਟਾਇਰ ਨਵੇਂ ਵਰਗੇ ਨੇ ਬਾਈ, ਪੂਰਾ ਚੰਗਾ ਟਰੈਕਟਰ ਆ, ਪਰ ਪਾਵਰ ਸਟੀਅਰਿੰਗ ਚ ਆ।
ਹੂੰ ਬਈ ਚੱਲ ਕਿੰਨਾ ਕੁ ਗਿਆ ਹੋਊ ਇਹ?
ਇਹ ਚੱਲਿਆ ਹੋਇਆ ਇਹ ਵੀ ਹੋਊਗਾ 3500 4000 ਘੰਟਾ।
ਅੱਛਾ,
ਹਾਂ, ਪੂਰਾ ਸੋਹਣਾ ਟਰੈਕਟਰ ਆ ਬਾਈ। ਆ ਪੰਪ ਪੰਪ ਸਾਰੇ ਨਾਲ ਦੇ ਆ, ਉਹ ਪੰਪ ਹੋ ਗਿਆ, ਕਿਤੋਂ ਵੀ ਚਾਬੀ ਨਹੀਂ ਹੈਗੀ ਹਜੇ ਟਰੈਕਟਰ ਨੂੰ। ਚੰਗਾ ਟਰੈਕਟਰ ਆ ਬਾਈ।
ਧਰਮਾ ਇੱਥੋਂ ਜੇ ਦਿਖਾਈ ਯਾਰ, ਐ ਐ ਕਿੰਨੇ ਕੁ ਦਾ ਦੇਣਾ ਬਈ ਸੱਤੇ, ਮੈਨੂੰ ਦੱਸੀ ਥੋੜਾ ਜਿਹਾ। ਇਹ
ਦੇਣਾ ਆਪਾਂ 385 ਕਹਿੰਦੇ ਆ ਭੱਟੀ ਸਾਹਿਬ, ਵੀ 375 ਦਾ ਕਹਿੰਦੇ ਆਪਾਂ, ਵੀ ਛੱਡ ਦਾਂਗੇ।
ਛੱਡਾਂਗੇ ਕਿੰਨੇ ਦਾ? 375 ਦਾ। ਓਕੇ, ਅਗਲਾ ਐ ਕਹਿੰਦਾ ਹੁਜੂ ਵੀ 3.75 ਦਾ ਲਿਆਂਦਾ ਹੈ।
ਹਾਂ ਹਾਂ, ਟਰੈਕਟਰ ਸੋਹਣਾ ਬਹੁਤ ਆ ਬਾਈ।
ਹੈਂ, ਠੀਕ ਹੈ, ਜਿਹੜੇ ਪਿੰਡ ਦੇ ਸੱਜਣ ਲੈ ਕੇ ਜਾਣਗੇ ਉੱਥੋਂ ਤੱਕ ਦਾ ਤੇਲ ਪਵਾ ਕੇ ਦੇਵਾਂਗੇ।
ਤੇਲ ਪਵਾ ਕੇ ਦੇਵਾਂਗੇ ਜਿੱਥੋਂ ਵੀ ਜਿਹੜਾ ਆਊਗਾ, ਤੇਲ ਦੀ ਟੈਨਸ਼ਨ ਨਾ ਲੈਣ ਬਸ, ਵੀ ਖਰਚਾ ਪੈ ਜੂ, ਖਰਚਾ ਆਪਣਾ।
ਹਾਂ ਬਸ ਠੀਕ ਹੈ।
ਠੀਕ ਆ।
ਹਾਂਜੀ।
ਤੇ ਜਿਹੜਾ ਆ ਖੜਾ ਬਈ
ਇਹ ਦੇਖ ਲੈ, 2018 ਮਾਡਲ ਹੈ, ਇਹ ਵੀ ਸਾਡੇ ਲੋਕਲ ਪਟਿਆਲਾ ਨੰਬਰ ਆ, ਫਸਟ ਓਨਰ ਆ।
ਅੱਛਾ।
ਹਾਂਜੀ, 2400 ਘੰਟਾ ਚੱਲਿਆ ਹੈ ਭੱਟੀ ਸਾਹਿਬ।
2400।
ਟਾਇਰ ਜਮੀ ਕੋਰੇ ਆ, ਹਾਂਜੀ।
ਟਾਇਰ ਤਾਂ ਚਾਰ ਹੀ ਨਵੇਂ ਨੇ।
ਇਹਦੀ 2200 ਤੇ ਸਰਵਿਸ ਹੋਈ ਹੋਈ ਆ ਬਾਈ।
ਓਕੇ।
ਪੰਜਵੇਂ ਮਹੀਨੇ ਦੀ 5 ਤਰੀਕ 2025 ਨੂੰ, ਤੇ ਹੁਣ 2400 ਘੰਟਾ ਚੱਲ ਗਿਆ। ਪੈਰ ਪੂਰ ਦਾ ਦੇਖ ਬਾਈ ਤੂੰ, ਦੇਖ ਲਾ ਉਤਰਿਆ ਹੋਇਆ ਹੈਗਾ ਰੰਗ ਕਿਤੋਂ ਨਾ, ਓਰੀਜਨਲ ਆ ਬਾਈ।
ਪੈਰ ਤਾਂ ਓਰੀਜਨਲ ਹੀ ਨੇ ਬਈ ਇਹ।
ਸਾਡੇ ਅਰਬਨ ਸਟੇਟ ਸੁਣਿਆ ਹੋਊ ਤੁਸੀਂ ਪਟਿਆਲੇ, ਉਹ ਕਾਕਿਆਂ ਦਾ ਹੀ ਟਰੈਕਟਰ ਸੀ, ਉੱਥੇ ਦਾ ਹੀ ਐਡਰੈਸ ਆ।
ਹਾਂ ਹਾਂ, ਅੱਛਾ, ਉਹਨਾਂ ਦੀ ਹੈ।
ਉਹ ਤਾਂ ਰੋਡ ਤੇ ਗੇੜੀਆਂ ਦੇਣ ਵਾਲੇ ਇਹ। ਫੇਸ 1 ਦਾ ਟਰੈਕਟਰ ਅਰਬਨ ਸਟੇਟ ਦਾ।
ਠੀਕ ਆ। ਅੱਛਾ ਜੀ।
ਹਾਂਜੀ, ਸ਼ਹਿਰ ਦਾ ਟਰੈਕਟਰ ਆ ਵੀਰੇ।
ਕਿੰਨੇ ਦਾ ਬਣੂ?
ਇਹ ਆਪਾਂ ਬਾਈ 6,95,000 ਕਹਿੰਦੇ ਪਹਿਲਾਂ ਆਪਾਂ ਵੀ 680 ਤੋਂ ਘੱਟ ਨਹੀਂ ਦੇਣਾ, ਹੁਣ 675 ਦਾ ਵੀ ਦੇ ਦਾਂਗੇ, ਹੋਰ ਵੀ ਮਾੜਾ ਮੋਟਾ ਕਰ ਦਾਂਗੇ ਬਾਈ, ਕੋਈ ਗੱਲ ਨਹੀਂ।
ਹਾਂ, ਬਸ ਠੀਕ ਹੈ। ਚੱਕੋ ਮਿੱਤਰੋ, 6,75,000 ਦਾ ਕਹਿੰਦਾ ਦਹਾਂ।
ਦੀਵਾਲੀ ਤੱਕ ਕਰ ਦਾਂਗੇ ਆਪਾਂ, ਕੋਈ ਗੱਲ ਨਹੀਂ।
ਐਂ ਕਰ ਬਾਈ, ਹਾਂ ਨਾ ਜਿਹੜਾ ਰੇਟ ਦੱਸ ਦੇ ਜੰਮੀ ਜਾਇਜ਼ ਵਾਲਾ, ਲਕੀਰ ਖਿੱਚਣ ਵਾਲਾ।
ਦੀਵਾਲੀ ਤੋਂ ਬਾਅਦ ਫਿਰ ਲੱਗ ਇੱਕੋ ਗੱਲ ਫਿਰ ਹੋਰ ਚੱਕਦੀ ਹੈ, 6,60,000 ਦਾ ਦੇ ਦਾਂਗੇ, ਹੋਰ ਦਾ 6.5 ਦਾ ਤਾਂ ਘੱਟ ਆ, ਐ ਨਾ ਕਰਿਆ ਕਰ।
ਹਾਂ, ਲਕੀਰ ਖਿੱਚਣ ਵਾਲਾ ਰੇਟ ਦੱਸ ਦੇ। 6.5 ਦਾ ਹੋ ਗਿਆ ਬਾਈ, ਚੱਕੋ 6.5 ਦਾ ਹੋ ਗਿਆ। ਨਹੀਂ, 6.5 ਦਾ ਬਹੁਤ ਆ। ਤੇ ਆਹ ਦੱਸੀ ਬਾਈ ਆਹ।
ਇਹ 2016 ਮਾਡਲ ਹੈ, ਫਸਟ ਓਨਰ।
ਅੱਛਾ, 16 ਮਾਡਲ, ਫਸਟ ਓਨਰ,
ਹਾਂਜੀ, 16 ਮਾਡਲ ਫਸਟ, PV 13 number ਆ। ਟਰੈਕਟਰ ਇਹ ਵੀ ਦੇਖ ਲਓ ਕਿੰਨਾ ਸੋਹਣਾ ਬਾਈ, ਦੇਖ ਲੈ ਇਹਦਾ ਵੀ ਲਿਫਟ ਪੰਪ, ਉਧਰੋਂ ਪੰਪ, ਸੈਲਫ ਸੁਲਫ ਸਾਰਾ ਕੁਝ ਨਾਲ ਦਾ ਬਾਈ, ਦੇਖੇਗਾ।
ਸਾਡੇ ਜ਼ਿਲ੍ਹੇ ਦਾ। ਇਹ ਤਾਂ ਟਰੈਕਟਰ ਦੀ ਲੁੱਕ। ਹਾਂ, ਅੱਛਾ ਜੀ, ਓਰੀਜਨਲ ਹੀ ਹੈ ਕਲਰ ਦਾ ਇਹ?
ਹਾਂਜੀ, ਸਾਰਾ ਨਾਲ ਓਰੀਜਨਲ ਆ ਬਾਈ, ਓਰੀਜਨਲ ਦੀ ਗਾਰੰਟੀ ਆ ਆਪਣੀ ਬਾਈ। ਹਿੱਸਾ ਹੁੱਸਾ ਦੇਖ,
ਹਿੱਸਾ ਉਸਾ ਧਰਮੇ ਬੜਾ ਸਾਫ ਪਿਆ ਗਾ।
ਹਜੇ ਤਾਂ ਅੱਜ ਤਾਂ ਧੋਤੇ ਵੀ ਨਹੀਂ, ਮੀਂਹ ਨੇ ਲਵੇੜੇ ਹੋਇਆ ਸਵੇਰ ਦੇ ਬਾਈ।
ਹੂੰ,
ਆਹ ਦੇਖ ਲੈ ਤੂੰ, ਇੱਥੋਂ ਕੋਈ ਨਿਊਜ਼ਰ ਨੂੰ ਹੈਗੀ ਚਾਬੀ ਕਿਤੇ ਦਿਖਾ ਦਰ ਮੈਂ ਹੈਗੀ ਬਾਈ ਉਰੋਂ ਕਿਤੇ ਚਾਬੀ?
ਨਾ ਵੀ ਇਹਦੇ ਰੇਸ ਵਾਲੀ ਸੀਲ ਵੀ ਉਵੇਂ ਖੜੀ ਹੈ। ਪੈਰਦਾਨਾਂ ਦਾ ਕਰਾ ਧਰਮੇ ਚੈੱਕ ਹੋਇਆ ਉਹਦੇ ਸਟੀਕਰ ਵਗੈਰਾ।
ਪੂਰਾ ਸੋਹਣਾ ਟਰੈਕਟਰ ਆ ਬਾਈ, ਚੰਗਾ ਟਰੈਕਟਰ ਆ ਬਾਈ।
ਆਹ ਲੈ ਦੇਖ ਇਧਰੋਂ।
ਮਗਰਾਡਾਂ ਦੇ ਹਜੇ ਸਟੀਕਰ ਵੀ ਉਦਾਂ ਹੀ ਲੱਗੇ ਪਏ ਬਾਈ।
16 ਮਾਡਲ ਆ ਬਈ ਹੈ।
16 ਮਾਡਲ ਆ।
ਰੇਟ ਦੱਸ ਇਹਦਾ ਜਾਇਜ਼ ਜਾਇਜ਼।
ਇਹ 4.5 ਦਾ ਆਪਾਂ ਕਹਿੰਦੇ ਆ ਭੱਟੀ ਸਾਹਿਬ, ਉਦਾਂ ਆਪਾਂ ਦੇ ਦਾਂਗੇ ਇਹ ਲਾ ਲਾ 4,30,000 ਦਾ ਦੇ ਦਾਂਗੇ।
4.25 ਦਾ ਹੋ ਗਿਆ, ਚੱਕੋ 4,25,000 ਦਾ।
ਚੱਲ 4.25 ਦਾ ਦੇ ਦੇ, ਦੇ ਦੇ ਹੋਰ ਦੱਸ।
ਬਈ ਜਿਹੜਾ ਆ ਖੜਾ ਫਾਰਮ ਟਰੈਕ।
ਇਹ 2009 ਮਾਡਲ ਆ, ਇਹ ਵੀ ਚੰਗਾ ਟਰੈਕਟਰ ਦੇਖ ਲੈ ਬਾਈ, ਸਾਰਾ ਪੂਰਾ ਸੋਹਣਾ ਹੈ।
ਅੱਛਾ, ਕੰਡੀਸ਼ਨ ਦੇ ਵੀ ਓਰੀਜਨਲ ਹੈ।
ਹਾਂ, ਕੰਡੀਸ਼ਨ ਦਾ ਇਹ ਵੀ ਓਰੀਜਨਲ ਹੀ ਆ, ਸਾਰੇ ਓਰੀਜਨਲ ਨੇ, ਕੋਈ ਕੱਟਣਾ ਤਾਂ ਪੈ ਜਾਂਦਾ ਮਾੜਾ ਕੱਟ ਲਈਏ, ਨਹੀਂ ਹੈਰੀ ਤੇ ਲਾਡੀ ਲੈ ਕੇ ਨਹੀਂ ਆਉਂਦੇ ਮਾੜਾ ਬਾਈ ਨਾ।
ਓਕੇ, ਠੀਕ ਆ।
ਪਹਿਲ 2014 ਦੇ ਟਾਇਰ ਪਏ ਹੈ, ਦੇਖ ਲੈ ਨਾਲ ਦੇ ਹੀ ਆ।
ਇਹਦੇ ਬਈ ਲੈ 11 ਸਾਲਾਂ ਚ ਟਾਇਰ ਹਲੇ ਅੱਧੇ ਟਾਇਰ ਫੇਰ ਪਏ ਆ।
ਹਾਂ, 14 ਤੋਂ ਦੇਖ ਲੈ ਤੂੰ, 11 ਸਾਲ ਹੋ ਗਏ, ਕਿੰਨਾ ਕੁ ਚੱਲਿਆ ਟਰੈਕਟਰ 11 ਸਾਲਾਂ 'ਚ ਦੇਖ ਲੈ।
ਬਈ ਕਿੰਨੇ ਦਾ ਦਵਾਂਗੇ ਐਂ ਦੱਸੋ ਕਰਾ ਜਾਇਜ਼ ਜਾਇਜ਼।
ਇਹ ਆਪਾਂ 285 ਦਾ ਕਹਿੰਦੇ ਆ ਜੀ, 275 ਦਾ ਦੇ ਦਾਂਗੇ ਬਾਈ, 270 ਦਾ ਦੇ ਦਾਂਗੇ।
ਹੁਣ ਹੋਰ ਕਰਦੇ ਰਹੇ ਦੋਨੇ ਚੋਂ
ਚੱਲ ਹੋਰ ਦੱਸ, ਠੀਕ ਆ ਲਾਡੀ?
ਬਸ ਬਹੁਤ ਆ।
ਠੀਕ ਆ, ਨਾ ਐ ਨਾ ਕਰ ਬਾਈ, ਠੀਕ ਆ।
ਜੇ ਕੋਈ ਫਰਕ ਹੈਗਾ ਕੱਢ ਦਿੰਨੇ ਆ। ਹੈਂ, ਲਾਡੀ ਨੇ ਹਾਮੀ ਭਰਤੀ 65 ਦਾ ਹੋ ਗਿਆ, ਚੱਕੋ 2,65,000 ਦਾ।
ਟਰੈਕਟਰ ਸੋਹਣਾ ਬਹੁਤ ਆ ਭੱਟੀ ਸਾਹਿਬ, ਆ ਦੇਖ ਲੈ ਮਰਜ਼ੀ ਆ ਤੇਰੀ।
ਹੋਰ ਆਹ ਵੀ ਦੱਸ ਦੇ ਬਈ ਜਿਹੜਾ ਆ ਖੜਾ। ਲਾਡੀ ਤੂੰ ਵੀ ਦੱਸ ਦਿਆ ਕਰ ਜੇ ਸੱਤਾ ਵੱਧ ਰੇਟ ਮੰਗਦਾ ਹੁੰਦਾ।
ਇਹ ਬਾਈ ਨਾ ਕੋਈ, ਇਹ ਬਾਈ 1999 ਮਾਡਲ ਆ, ਡਬਲ ਕਲੱਚ ਆ, ਇਹ ਵੀ ਸਾਰਾ ਟਰੈਕਟਰ ਓਰੀਜਨਲ ਆ ਬਾਈ, ਨਵੇਂ ਵਰਗੇ ਟਾਇਰ ਨੇ, ਸੋਹਣਾ ਪੂਰਾ ਟਰੈਕਟਰ ਬਾਈ, ਪੰਜਾਬ ਨੰਬਰ ਆ।
99 ਮਾਡਲ। ਹਾਂ, ਇਹ ਵੀ। ਅੱਛਾ, ਪੰਜਾਬ ਨੰਬਰ ਹੀ ਬਈ ਇਹ ਵੀ। ਕਿੰਨੇ ਦਾ ਬਣੂ ਇਹ?
ਇਹ 225 ਕਹਿੰਦੇ ਆਪਾਂ, 2,15,000 ਦਾ ਦੇ ਦਾਂਗੇ।
ਪੂਰੇ ਦੋ ਦੀ ਦੇ ਦਿਓ ਯਾਰ। ਹੈਂ, ਚੱਕੋ ਓਏ, 99 ਮਾਡਲ ਪੂਰੇ 2 ਲੱਖ ਦਾ।
ਚੱਲ ਦੇ ਦੇ ਹੁਣ ਦੀਵਾਲੀ ਤੱਕ ਦੇ ਦੇ ਜਿਹੜਾ ਦੇਣਾ ਦੇ ਦੇ, ਕੋਈ ਗੱਲ ਨਹੀਂ ਬਾਈ, ਤੇਰੇ ਕਰਕੇ ਆਫਰ ਆ ਹੁਣ ਤਾਂ।
ਠੀਕ ਆ। ਲੈ ਫਿਰ ਹੁਣ ਇਹਨਾਂ ਦੇ ਵਿੱਚ ਬਾਹਲੀਆਂ ਨਾ ਉਹ ਕਰਿਓ, ਆ ਜਾਓ ਕਰਾਂ, ਹੋ ਜਾਓ ਤਿਆਰ। ਦੱਸੀ ਕਰਾ ਫਾਰਮ 60 ਕਿੰਨਾ ਮਾਡਲ ਆ,
ਇਹ 2004 ਮਾਡਲ ਆ ਬਾਈ, ਇਹ 5 ਆ ਲਿਖਿਆ ਹੋਇਆ, 4 ਹੀ ਆ, ਫਿਰ 5 ਹੋਊਗਾ ਭੱਟੀ ਸਾਹਿਬ।
ਕਿੰਨੇ ਦਾ ਬਣੂ?
ਇਹ 5 ਮਾਡਲ ਆ, ਇਹ ਆਪਾਂ 260 ਦਾ ਕਹਿੰਦੇ ਆ, 2.5 ਦਾ ਦੇ ਦਾਂਗੇ।
ਅੱਛਾ, 260 ਦਾ। ਹੋਰ ਥੋੜਾ ਹੇਠਾਂ ਜਾ।
ਹੋਰ ਪੰਜ ਹੋਰ ਘਟਾ, 45 ਦਾ ਕਰਦੇ।
45 ਦੇ ਨਹੀਂ, 40 ਦਾ ਹੀ ਹੋਊਗਾ ਫਿਰ ਇਹ ਵੀ।
40 ਕਰਦੇ ਕੋਈ ਗੱਲ ਨਹੀਂ।
ਲਾਡੀ ਹੋਰ ਦੱਸ, ਭਰੀ ਹੰਗਾਰਾ ਜਾ ਹੈ ਬਹੁਤ ਆ।
ਠੀਕ ਆ।
ਠੀਕ ਆ, ਫਿਰ ਤਾਂ ਠੀਕ ਆ।
ਲਾਡੀ ਨੂੰ ਕੀ ਖਵਾਤਾ ਤੇ ਅੱਜ?
ਨਾ ਮੈਂ ਕਿਹਾ ਜੇ ਕੁਛ ਐ ਜੇ ਥੋੜਾ ਹੈਗਾ, ਆਪਾਂ ਕੱਢ ਦਿੰਨੇ ਫਰਕ।
ਨਾ ਕੋਈ ਗੱਲ ਨਹੀਂ।
ਜਿਹੜਾ ਆ ਖੜਾ 75 ਆ ਬਈ।
ਇਹ ਲਾਡੀ ਦੇ ਪਿੰਡੋਂ ਹੀ ਲਿਆ ਹੋਇਆ ਬਾਈ ਟਰੈਕਟਰ, ਇਹ ਵੀ ਬਹੁਤ ਨਵਾਂ।
ਚਾਰੇ ਟਾਇਰ ਜਮੇ ਨਵੇਂ ਹੈ।
ਨਵੇਂ ਨਵੇਂ ਟਾਇਰ ਆ, ਸੋਹਣਾ ਟਰੈਕਟਰ ਆ ਪੂਰਾ ਬਾਈ।
ਉਹ ਬਣਾ ਟਰੈਕਟਰ ਵੀ ਲਾਡੀ ਵਰਗਾ ਸ਼ੌਕੀਨ ਹੈ।
2005 ਮਾਡਲ ਆ, ਸਾਰਾ ਸੀਲਡ ਆ ਟਰੈਕਟਰ ਬਾਈ, ਕਿਤੇ ਚਾਬੀ ਨਹੀਂ ਹੈਗੀ, ਪੂਰਾ ਸੋਹਣਾ ਟਰੈਕਟਰ ਆ।
ਹੈ ਬਈ। ਅੱਛਾ ਜੀ। ਮਾਡਲ ਕਿੰਨਾ ਦੀ ਬਈ ਇਹ?
2005 ਆ ਬਾਈ।
5 ਮਾਡਲ ਤੇ ਘੋੜਾ ਬੰਪਰ ਉੱਪਰ ਸਾਰਾ ਕੁਝ ਲਾਇਆ ਹੋਇਆ।
ਹਾਂਜੀ, ਲੱਗਦਾ 22 23 ਮਾਡਲ ਆ। ਘੋੜਾ ਬੰਪਰ ਦੇ ਕਿੰਨਾ ਮੋਟਾ ਬਾਈ, ਉਹੀ ਨਹੀਂ ਹੈਗਾ ਲਵਾਇਆ, ਪੂਰਾ ਸੋਹਣਾ ਲਵਾਇਆ ਹੋਇਆ ਪੂਰਾ, ਜੂਝਾ ਲੱਗੀ ਹੋਈ ਆ।
ਡੈਕ ਸੱਜਣਾ ਨੇ ਲਾ ਲਿਆ ਹੋਊ
ਡੈਕ ਦੀ ਕਮੀ ਆ, ਹਾਂ ਡੈਕ ਲਾ ਲਿਆ।
ਬਈ। ਦੱਸੀ ਕਰਾਂ ਥੋੜਾ ਜਿਹਾ ਇਹਦੇ ਬਾਰੇ ਲਾਡੀ, ਭਰੀ ਹੰਗਾਰਾ ਤੇਰੇ ਪਿੰਡੋਂ ਆਇਆ ਹੋਇਆ ਹੈ।
ਇਹਦੇ ਬਾਰੇ ਆਪਾਂ 3.25 ਦਾ ਕਹਿੰਦੇ ਆ ਬਾਈ, ਦੇ ਦਾਂਗੇ 3.25 ਦਾ,
ਮੌਕੇ ਤੇ ਜੈਸਨ ਵਾਲਾ ਰੇਟ ਦੱਸ ਅੱਜ ਜਮਾ।
15 ਦਾ ਦੇ ਦਾਂਗੇ ਯਾਰ।
15 ਵੀ ਚੱਕਦੇ ਹੁਣ।
ਚੱਲ ਦੇ ਦੇ 3 ਦਾ, ਦੇਖੀ ਜਾ, ਦੇ ਦੇ 3 ਦਾ।
ਚੱਕੋ ਓਏ ਪੂਰੇ 3 ਲੱਖ ਦਾ। ਹਾਂ, ਅੱਜ ਲਾਡੀ ਵੀ ਦਲੇਰ ਆ ਬੰਦਾ ਪੂਰਾ।
ਹੋਰ ਦੱਸ ਅੱਜ। ਨਹੀਂ ਅੱਜ ਫਿਰ ਸਾਡਾ ਮੂਡ ਬਣਿਆ ਹੋਇਆ ਦੀਵਾਲੀ ਤੱਕ ਦੇ ਦਾਂਗੇ।
ਅੱਜ ਦੀਵਾਲੀ ਤੇ ਘਰ ਘਰ ਟਰੈਕਟਰ ਪਹੁੰਚਾਉਣੇ ਆ। ਆ ਇਹਦੀ ਵੀ ਦੱਸੀ।
ਹੁਣ ਇਹ ਦੇਖ ਲੈ ਤੂੰ ਕਹੇਂਗਾ ਲਿਆਉਣੇ ਕਿੱਥੋਂ।
ਹੂੰ
2008 ਮਾਡਲ ਆ, ਦੇਖ ਬਾਈ, ਆਹ ਦਿਖਾ ਦੇ ਧਰਮੇ, ਪੰਪ ਪੰਪ ਤੋਂ ਸੈਲਫ ਤੋਂ ਲੈ ਕੇ ਦੇਖ ਟਰੈਕਟਰ ਦੇਖ।
ਹੂੰ ਸਾਰਾ ਓਰੀਜਨਲ ਆ ਬਾਈ।
ਹਾਂ ਬਾਈ ਓਰੀਜਨਲ ਸੰਗਰੂਰ ਦਾ ਟਰੈਕਟਰ ਆ, ਨੰਬਰ PB 13, ਮਗਰਾਟ ਮਗਰੂਟ ਸਾਰਾ ਦੇਖ ਤੂੰ ਟਰੈਕਟਰ, ਸੋਸ਼ ਆ ਪੂਰਾ ਸੋਹਣਾ ਟਰੈਕਟਰ ਆ ਬਾਈ।
ਅੱਛਾ ਜੀ। ਧਰਮੇ। ਅੱਛਾ ਜੀ।
ਹਾਂ ਹਜੇ ਤਾਂ ਧੋਇਆ ਹੋਇਆ ਵੀ ਨਹੀਂ, ਦੇਖ ਲੈ ਤੂੰ ਰਿੰਮਾ ਰੁੰਮਾ ਦਾ ਸਾਰਾ ਭੱਟੀ ਸਾਹਿਬ ਆ, ਕਿਤੇ ਚਾਬੀ ਨਹੀਂ ਹੈਗੀ ਬਾਈ ਹਜੇ ਪੰਪ ਪੰਪ ਨੂੰ।
8। ਅੱਛਾ।
ਪੂਰਾ ਸੋਹਣਾ tractor, 8 model ਆ ਲੱਗਦਾ, First party.
8 model, Punjab number, first party.
ਹਾਂਜੀ ਇਹ 3.5 ਦਾ ਕਹਿੰਦੇ ਆਪਾਂ ਬਾਈ, ਇਹ 40 ਦਾ ਦੇ ਦਾਂਗੇ ਬਾਈ।
ਕਿੰਨੇ ਦਾ ਬਣੂ ਦੱਸਿਓ ਕਰਾਂ ਮੌਕੇ ਤੇ ਦੱਸੋ। ਹੋਰ ਘਟਾਓ,
ਮਹਿੰਗੇ ਬਹੁਤ ਲਿਆ ਹੋਇਆ, ਕੀ ਕਰੀਏ ਯਾਰ,
3.25 ਦਾ ਬਣੂ, 3,25,000 ਦਾ ਲੈ ਜਾਓ।
ਕਰਤਾ ਇਹਨੇ। ਇਹ ਹੁਣ ਧੱਕਾ ਜ਼ਿਆਦਾ ਨਹੀਂ ਭੱਟੀ ਸਾਹਿਬ ਕਰਨ ਲੱਗ ਗਿਆ ਤੂੰ, ਧੱਕਾ ਮਹਾ ਜ਼ਿਆਦਾ ਨਹੀਂ ਕਰਨ ਲੱਗ ਹੈਂ।
ਜਿਹੜਾ ਆ ਖੜਾ ਬਈ, ਆ ਖੜਾ। ਨਹੀਂ, ਮੈਨੂੰ ਦੀਵਾਲੀ ਦਾ ਬੜਾ ਚਾਅ ਗਾ।
ਹੈਂ ਨਾਲੇ ਟੈਂਕੀਆਂ ਭਰਾਈ ਜਾਂਦਾ ਇੱਧਰੋਂ ਵੀ, ਤੇਲ ਵੀ ਪਹੁੰਚ ਕਰਨੀ ਆ ਨਾਲੇ ਇੱਧਰੋਂ ਦੇਖ ਲੈ।
ਤੇਲ ਤਾਂ ਫਿਰ ਹਰੇਕ ਚ ਪਾਉਣਾ ਹੀ ਪਾਉਣਾ, ਉਹ ਤਾਂ ਉਹ ਆਇਆ ਨਾ। ਉਹ ਗੱਲ ਮੈਂ ਤਾਂ ਹੀ ਤੁਹਾਡੇ ਤੋਂ ਪਹਿਲਾਂ ਪੁੱਛੀ ਸੀ, ਮੈਂ ਕਿਹਾ ਤੇਲ ਬਾਈ ਹੋਰਾਂ ਤੋਂ ਪੁੱਛ ਲੈਣਾ, ਉਸ ਤੋਂ ਬਾਅਦ ਚ ਕਰਾਂਗੇ ਆਪਣੀ ਮਰਜ਼ੀ।
ਹੈਂ ਨਾ ਉਹ ਤਾਂ ਅਲੱਗ ਤੋਂ ਆ, ਚਲੋ ਕੋਈ ਗੱਲ ਉਹ ਪਾ ਕੇ ਦੇਵਾਂਗੇ ਜਿੱਥੇ ਤੱਕ, ਉਹ ਤਾਂ ਅਸੀਂ ਖੁਸ਼ੀ ਨਾਲ ਪਾ ਕੇ ਦੇਵਾਂ।
ਅੱਛਾ ਜੀ।
ਦੀਵਾਲੀ ਤੱਕ ਕੋਈ ਚੱਕਰ ਨਹੀਂ ਬਾਈ, ਦੀਵਾਲੀ ਤੋਂ ਬਾਅਦ ਨਹੀਂ, ਦੀਵਾਲੀ ਤੱਕ ਆ ਹੁੰਦਾ ਵੀ ਆ, ਚੱਲ ਪਾ ਕੇ ਵੀ ਦੇਵਾਂਗੇ।
ਹਾਂ, ਇੰਨਾ ਕੁ ਤਾਂ ਊਂ ਵੀ ਇਹਨਾਂ ਦੇ ਟਰੈਕਟਰਾਂ 'ਚ ਪਹਿਲਾਂ ਹੀ ਤੇਲ ਪਿਆ ਹੁੰਦਾ ਹੈ। ਹਾਂ,
ਤੇਲ ਤਾਂ ਹੁੰਦਾ ਹੀ ਆ, ਇਹ ਤਾਂ ਟਰੈਕਟਰ ਤੇ ਹਰੇਕ ਹੁੰਦਾ, ਇਹ ਨਹੀਂ ਗੱਲ ਹੈਗੀ ਬਾਈ ਕੋਈ।
ਇਹ ਬਈ ਨਾ ਅਸਲ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ, ਬੰਦਿਆਂ ਬੰਦੇ 'ਚ ਫਰਕ ਹੁੰਦਾ।
ਹਾਂ ਨਾ ਉਹ ਤਾਂ ਗੱਲ ਆਪਾਂ ਮਾੜੀ ਮੋਟੀ ਗੋਲਦੀ ਨਹੀਂ ਹੈਗੇ ਬਾਈ, ਕੋਈ ਚੱਕਰ ਨਹੀਂ।
ਮਿੱਤਰ ਆਪਣੇ ਸਾਰੇ ਹੀ ਨੇ ਸੱਤੇ ਬਾਈ, ਮੈਂ ਇਦਾਂ ਦੇ ਬੰਦੇ ਵੀ ਦੇਖਿਆ, ਦੇਖੀ ਬਈ 100 ਦਾ ਤੇਲ ਪਾ ਦੇ ਮੰਡੀ ਤੱਕ ਪਹੁੰਚ ਜੇ।
ਨਹੀਂ ਬਾਈ ਨਾ ਬਈ, ਆ ਗੁੱਲਿਆਂ ਪਿੱਛੇ ਨਾਰਾਜ਼ ਕਰ ਦਿੰਦੇ ਆ ਬੰਦੇ।
ਹਾਂ
ਅਸੀਂ ਲਿਆ ਕੇ ਰੱਖੇ ਹੋਏ ਆ ਵੀਰੇ ਗੁੱਲੇ, ਡਰਾਵਰਾਂ, ਸਾਰਾ ਸਮਾਨ ਲਿਆਂਦਾ, ਜੇ ਕੋਈ ਪਿੰਨ ਪੁੰਨ ਕੁਛ ਵੀ ਕਹੇ ਵੀ ਪਾ ਲਾ, ਕੋਈ ਚੱਕਰ ਨਹੀਂ ਹੈਗਾ ਬਾਈ।
ਹਾਂ। ਅੱਛਾ ਜੀ।
ਨਾ ਨਹੀਂ ਤਾਂ ਬੰਦਾ ਮਾੜੀ ਜਿਹੀ ਗੱਲ ਪਿੱਛੇ ਹੋ ਜਾਂਦੇ ਆ। ਆਪਾਂ ਰੱਖਿਆ ਹੋਇਆ ਵੀ ਕੋਈ ਗੱਲ ਨਹੀਂ, ਲਿਆ ਕੇ ਰੱਖਦੇ ਬਾਈ
9000 ਦਾ ਸਮਾਨ ਲਿਆ ਕੇ ਰੱਖਿਆ ਗੁੱਲੇ।
ਵਧੀਆ ਗੱਲ ਹੈ, ਚਾਹੀਦਾ।
ਸਮਾਨ ਹੀ ਸਪੈਸ਼ਲ ਅਸੀਂ ਤਾਂ ਰੱਖਿਆ ਹੋਇਆ ਵੀ ਕੀ ਮਾੜੀ ਜਿਹੀ ਗੱਲ ਪਿੱਛੇ ਫਿਰ ਉਹ ਹੋ ਜਾਂਦਾ, ਬੰਦਾ ਨਾਰਾਜ਼ ਹੋ ਜਾਂਦਾ ਬਾਈ। ਹੁਣ ਸਾਨੂੰ ਨਹੀਂ ਮਿਲਦੇ, ਹੁਣ ਕੀ ਕਰੀਏ, ਅਗਲਾ ਸਾਤੋਂ ਮੰਗਦਾ ਨਾ, ਇਹ ਚੱਕਰ ਹੋ ਜਾਂਦਾ ਬਾਈ।
ਇਹ ਤਾਂ ਹੈ। ਹਾਂ, ਸਹੀ ਗੱਲ ਹੈ।
ਇਹ 1996 ਮਾਡਲ ਆ ਬਾਈ।
ਅੱਛਾ, 96 ਮਾਡਲ।
ਹਾਂ 96 ਵਾਲਾ ਟਰੈਕਟਰ ਚੰਗਾ, ਟਾਇਰ ਟੂਰ ਚੰਗੇ ਇਹਦੇ ਵੀ, ਚੱਲ ਚਲਾਵਾ ਬਹੁਤ ਸੋਹਣਾ ਆ।
ਛਤਰੀ ਨਵੀਂ ਹੈ ਜਮਾ ਹੈ।
ਛਤਰੀ ਸੁਤਰੀ ਨਵੀਂ ਆ। ਇਹਦਾ 1.90 ਮੰਗਦੇ ਆ ਆਪਾਂ, 1,80,000 ਦਾ ਕਹਿੰਦੇ ਆ, 75 ਦਾ ਦੇ ਦਾਂਗੇ ਭੱਟੀ ਸਾਹਿਬ।
ਹੋਰ ਆ ਜਰਾ ਇੱਥੇ ਕਰ ਜਾਇਜ਼ ਜਾਇਜ਼ ਰੇਟ ਚ ਆ ਜਾ।
ਹੈਂ ਹੋਰ ਜਾਇਜ਼ ਨੂੰ 70 ਦਾ ਦੇ ਦੇ।
60 ਦਾ ਹੋਊਗਾ।
ਚੱਲ 60 ਦਾ ਦੇ ਦੇ।
1,60,000। ਲਾਡੀ।
ਬਚੂ ਕੁਛ ਨਾ ਸਹੀ, ਹੋਰ ਦੱਸ। ਠੀਕ ਆ, ਤੈਂ ਕਹਿਤਾ।
ਨਹੀਂ, ਹੋਰ ਘਟਾ ਦੇ, 10,000 ਹੋਰ ਚੱਕ ਦੇ।
ਨਹੀਂ, ਹੋਰ ਨਹੀਂ, ਇਹ ਇੱਥੇ ਵੀ ਕੁਛ ਨਹੀਂ ਬਚ ਰਿਹਾ। ਉਹ ਤਾਂ ਇੱਕ ਕਹਿਤਾ, ਜੇ ਦੂਰੋਂ ਆ ਗਿਆ ਤੇਲ ਕੋਲੋਂ ਹੀ ਪਊ।
ਬਸ ਠੀਕ ਆ।
ਕੋਈ ਚੱਕਰ।
ਤੇ ਜਿਹੜਾ ਆ ਖੜਾ farm 60
ਇਹ ਦੇਖ ਲੈ ਬਾਈ, 98 ਮਾਡਲ ਆ ਨਾ, 98 ਮਾਡਲ ਆ, ਡਬਲ ਕਲੱਚ ਆ ਬਾਈ, ਡੈਕ ਡੁੱਕ ਲੱਗਿਆ ਹੋਇਆ, ਸਾਰਾ ਟਰੈਕਟਰ ਓਰੀਜਨਲ ਆ, ਚੱਲ ਚਲਾਵੇ ਦਾ ਬਹੁਤ ਚੰਗਾ। ਅਜੇ ਧੋਇਆ ਨਹੀਂ ਹੈਗਾ ਭੱਟੀ ਸਾਹਿਬ, ਲੈ ਕੇ ਹੀ ਆਏ ਕੱਲ।
ਕਿੰਨੇ ਦਾ ਦੇਣਾ ਆਪਾਂ ਨੇ?
ਇਹ ਆਪਾਂ 1.75 ਦਾ ਕਹਿੰਦੇ ਆ ਬਾਈ।
ਹੋਰ ਕਰਦੇ ਰਹੇ ਤਾਂ ਡੇਢ ਦੀ ਕਰਦੇ ਯਾਰ।
ਨਹੀਂ, ਡੇਢ ਤਾਂ ਘੱਟ ਆ।
ਲਾਡੀ ਦੱਸ ਦੇ, ਕਰ ਦੇ।
65 ਦਾ ਦੇ।
60 ਦਾ ਹੋ ਗਿਆ, ਚਲੋ ਬਸ।
ਚੱਲ 60 ਦਾ ਦੇ ਦੇ। ਮਿਲਦਾ ਨਹੀਂ ਹੈਗਾ ਭੱਟੀ ਸਾਹਿਬ, ਡਬਲ ਕਲੱਚ 'ਚ 60 ਆ ਰੇਟ 'ਚ, ਇੰਨਾ ਸੋਹਣਾ 1.60 ਦਾ ਮਿਲਦਾ ਨਹੀਂ ਹੈਗਾ।
ਆਪਾਂ ਫਿਰ ਦੀਵਾਲੀ ਵੀ ਸਾਂਝੀ ਕਰਨੀ ਹੈ ਸੱਜਣਾ ਨਾਲ ਬਈ। ਆ ਵੀ ਦੱਸੀ ਕਰਾ 475।
ਇਹ 1999 ਮਾਡਲ ਆ, ਡਬਲ ਕਲੱਚ। ਹਾਂਜੀ, ਇਹ ਵੀ ਟਰੈਕਟਰ ਚੰਗਾ ਬਾਈ ਪੂਰਾ। ਇਹਦਾ 1.90 ਕਹਿੰਦੇ ਆਪਾਂ ਭੱਟੀ ਸਾਹਿਬ।
ਇਹ ਵੀ ਕਰ ਲੈ ਜਾਇਜ਼ ਜਾਇਜ਼ ਰੇਟ ਚ ਹੁਣ।
1.80 ਦਾ ਦੇ ਦੇ।
ਹੋਰ ਕਰ ਲੈ ਥੋੜਾ।
1.75 ਦਾ ਦੇ ਦਾਂਗੇ ਬਸ ਫਿਰ। 1.75 ਦਾ ਦੇ ਠੀਕ ਆ।
ਬਸ ਲਾਸਟ ਆ। ਪੰਜ ਚੱਕ ਦੋ ਯਾਰ ਉੱਪਰਲਾ।
ਚੱਲ 70 ਦੇ ਦੇ 70 ਦਾ।
ਪੰਜ ਬਹੁਤ ਹੱਥਾਂ ਚ 70 ਦਾ ਹੋਊਗਾ।
ਪੂਰੇ ਹੀ ਕਰਾਏਂਗਾ ਅੱਜ ਤੂੰ ਪੈਸੇ ਸਾਡੇ।
ਜਿਹੜਾ ਆ ਖੜਾ ਬਈ?
ਇਹ ਹੈਗਾ 50 50 ਬਾਈ, 16 ਮਾਡਲ ਆ, 17 ਦੀ ਕਾਪੀ ਆ।
ਅੱਛਾ।
ਟਰੈਕਟਰ ਦੇ ਚਾਰੇ ਟਾਇਰ ਨਾਲ ਦੇ ਆ।
ਨਾਲ ਦੇ ਨੇ?
ਹਾਂ, ਟਰੈਕਟਰ ਦੇ ਚਾਰੇ ਟਾਇਰ ਨਾਲ ਦੇ ਆ ਬਾਈ। ਛਤਰੀ ਛੁਤਰੀ ਲੱਗੀ ਹੋਈ ਆ। ਸੋਹਣਾ ਟਰੈਕਟਰ ਹੈ ਵੀ ਪੂਰਾ, ਚੱਲ ਚਲਾਵੇ ਦਾ ਵੀ ਪੂਰਾ ਚੰਗਾ ਟਰੈਕਟਰ ਬਾਈ।
ਠੀਕ ਆ।
ਕਿੰਨੇ? ਸ਼ਾਇਦ ਇਹ ਸੈਕੰਡ ਓਨਰ ਆ ਨਾ, ਮੈਨੂੰ ਲੱਗਦਾ ਓਨਰ ਸੈਕੰਡ ਆ, ਪਰ
ਸੰਗਲ ਤਾਂ ਮੂਹਰੇ ਮੋਟਾ ਹੀ ਲਾਇਆ ਪਿਆ ਉਹ ਬਾਈ।
ਪੂਰੇ ਵਧੀਆ ਲਾਇਆ ਹੈ ਬਾਈ ਪੂਰਾ ਐਨ।
15 ਕਿਲੋ ਤਾਂ ਸੰਗਲੀ ਡੰਗਦੀ ਹੂੰ ਮੂਹਰੇ ਬਾਈ ਹਨਾ ਇਹਦੇ।
ਹਾਂਜੀ ਹਾਂ।
ਹੋਊ ਨਾ ਜਰਾ ਇੰਨੀ ਕੁ ਤਾਂ।
ਇਹ ਆਪਾਂ 4,80,000 ਦਾ ਕਹਿੰਦੇ ਆ, ਦੇ ਦਾਂਗੇ ਭੱਟੀ ਸਾਹਿਬ।
ਕਰ ਰਹਿਤ ਕਰ ਬਾਬਾ ਇਹਦੇ ਵਿੱਚੋਂ।
70 ਦਾ ਦੇ ਦੇ ਹੋਰ।
ਹੋਰ ਚੱਕ ਦੇ, 20,000 ਚੱਕ ਦੇ।
20 ਤਾਂ ਜ਼ਿਆਦਾ, 60 ਦਾ ਦੇ ਦਾਂਗੇ।
ਕੁਛ ਨਹੀਂ ਹੁੰਦਾ। ਬਸ 4.5 ਦੀ ਹੋਊ ਯਾਰ, ਆਜੋ ਕਰਾਂ।
ਉਹ 4.5 ਦਾ ਤਾਂ 13 ਮਾਡਲ 14 ਵਿਕੀ ਜਾਂਦਾ।
ਕੁਛ ਨਹੀਂ ਹੁੰਦਾ, ਹੋਰ ਲੈ ਜਾਓ, ਲੈ ਜਾਓ, ਕੁਛ ਨਹੀਂ ਹੁੰਦਾ।
ਲਾ ਲੈ ਕਹਿੰਦਾ ਕੁਛ ਨਹੀਂ ਹੋ ਰਿਹਾ ਕਿ ਲੋਕ ਨਾ ਲੜੀ ਜਾਣ ਸਾਡੇ ਨਾਲ।
ਨਹੀਂ ਬਾਈ, ਜਿਹੜਾ ਕਹੀ ਤਾਂ ਕਦੇ ਆ ਆਫਰ ਹੈ, ਦੀਵਾਲੀ ਕਰਕੇ ਆਫਰ ਆ।
ਤੇਤੋਂ ਪੂਰੇ ਕਰਨੇ ਆ ਫਿਰ।
ਬਸ ਕੋਈ ਚੱਕਰ ਨਹੀਂ।
ਦਵਾਂਗੇ ਦੀਵਾਲੀ ਤੱਕ, ਜਿਹੜਾ ਰੇਟ ਕਹਤਾ ਬਾਅਦ ਚ ਸਾਡੀ ਮਰਜ਼ੀ ਹੈ।
ਹਾਂ, ਦੀਵਾਲੀ ਤੱਕ ਹੀ ਹੈ ਬਈ ਸਹੀ ਹੈ।
ਇਹ ਗੱਲ ਹੈ ਆ ਕਿ ਨਹੀਂ? ਕੋਈ ਬੰਦਾ ਸਾਨੂੰ ਵੀਡੀਓ ਆ ਕੇ ਦਿਖਾਵੇ, ਤੁਸੀਂ ਆ ਬੋਲਿਆ ਹੋਇਆ ਚਾਹੇ ਕੁਛ ਵੀ ਹੋਵੇ ਬਾਈ, ਦੀਵਾਲੀ ਤੱਕ ਆ।
ਬਸ ਦੀਵਾਲੀ ਆਫਰ।
ਹਾਂਜੀ।
ਤੇ ਆਹ
ਇਹ 1979 ਮਾਡਲ ਆ ਭੱਟੀ ਸਾਹਿਬ।
1979?
79 ਮਾਡਲ ਆ, ਡਬਲ ਕਲੱਚ ਆ। ਹਾਂਜੀ, ਪੂਰਾ ਚੰਗਾ ਚਲਾਵੇ ਦਾ, ਇਹ ਚ ਪਾਵਰ ਟਰੈਕ ਦਾ ਇੰਜਣ ਆ, ਤਿੰਨ ਸਿਲੰਡਰ।
ਅੱਛਾ।
ਹਾਂਜੀ, 17 ਦੀ ਮੋਟਰ ਤੱਕ ਖਿੱਚਦਾ ਇਹਨੇ।
ਠੀਕ ਆ।
7 ਫੁੱਟਾ ਰੂਟਾਵੀਟਰ, ਕੋਈ ਚੱਕਰ ਹੀ ਨਹੀਂ ਹੈਗਾ।
ਅੱਛਾ ਜੀ।
ਹਾਂ, ਪੂਰਾ ਵਧੀਆ ਹੈ ਵੀ।
ਦੁਬਾਰੇ ਦੱਸਿਓ, 79 ਮਾਡਲ?
ਹਾਂ, 1979 ਮਾਡਲ ਆ।
ਹਾਂ।
ਬਾਹਰੋਂ ਆਇਆ ਜਦੋਂ, ਪੋਲੈਂਡ ਤੋਂ ਆਇਆ ਹੈ ਟਰੈਕਟਰ ਇਹ।
ਅੱਛਾ।
ਹਾਂਜੀ, ਤੇ ਡਬਲ ਕਲੱਚ ਆ। ਪਾਵਰ ਟਰੈਕ ਦਾ ਇੰਜਣ, 2009 ਮਾਡਲ ਦਾ ਰੱਖਿਆ ਹੋਇਆ।
9 ਮਾਡਲ ਦਾ ਇੰਜਣ ਰੱਖਿਆ ਹੋਇਆ।
ਹਾਂਜੀ।
ਠੀਕ ਆ।
17 ਦੀ ਮੋਟਰ ਉਹ ਕਹਿੰਦੇ ਅਸੀਂ ਚਲਾਉਂਦੇ ਰਹੇ, ਇਹਦੇ ਨਾਲ ਆਰਾਮ ਨਾਲ ਚਲਾਉਂਦਾ।
ਠੀਕ ਹੈ।
ਹਾਂਜੀ।
ਤੇ ਹੁਣ?
1,15,000 ਦਾ ਕਹਿੰਦੇ ਆਪਾਂ, ਇੱਕ ਪੰਜ ਦਾ ਦੇ ਦੇ।
ਨਾ।
ਹਾਂ।
ਲੱਖ ਲੱਖ ਦਾ ਭੁੱਲ ਜੋ, ਲੱਖ ਲੁੱਖ ਨਹੀਂ, ਇਹ ਤਾਂ ਬਹੁਤ ਹੇਠਾਂ ਲਿਆਉਣਾ ਇਹਨੂੰ ਮੈਂ।
ਕਿਉਂ?
ਬਾਹਲੇ ਸੱਜਣ ਫੋਨ ਲਾਉਂਦੇ ਆ।
ਹੇਠਾਂ ਕਿਵੇਂ? ਉਹ ਇਹਨਾਂ ਤਿਆਰ ਤੂਰ ਕਰਾਇਆ ਹੋਇਆ, ਪੈਸੇ ਲਾਏ ਹੋਏ ਇਹਦੇ ਤੇ।
ਇਹਦੀ ਗੱਲ ਇਹਦੀ ਗੱਲ ਉਹ ਬਣ ਜੇ ਵੀ।
ਹਿੱਸਾ ਹੁੱਸਾ ਵੀ ਬਦਲਿਆ ਹੋਇਆ ਭੱਟੀ ਸਾਹਿਬ।
ਹੈਂ, ਸੱਤੇ ਬਾਈ?
ਹਿੱਸਾ ਵੀ ਬਦਲਿਆ ਹੋਇਆ।
ਇਹਦੀ ਉਹ ਗੱਲ ਬਣ ਜੇ।
ਇੱਕ ਹੋਰ ਦੇਖ ਲੈ, ਇਹਦਾ ਗੇਅਰ ਨਹੀਂ ਫਸਦਾ, ਜਿਵੇਂ ਗੇਅਰ ਤੇ ਗੇਅਰ ਨਹੀਂ ਚੜ ਜਾਂਦਾ।
ਹਾਂ।
ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿਹੜਾ ਮਰਜ਼ੀ ਗੇਅਰ ਨਹੀਂ ਫਸਦਾ ਇਹਦਾ।
ਅੱਛਾ ਜੀ।
ਹਾਂ, ਇਹ ਚ ਕੁਆਲਿਟੀ ਆ। ਜਿੰਨਾ ਮਰਜ਼ੀ ਨਾ ਅਣਜਾਣ ਬੰਦਾ ਬਿਠਾ ਦੇ, ਜਿਵੇਂ ਡਬਲ ਗੇਅਰ ਹੁੰਦਾ, ਡਬਲ ਨਹੀਂ ਹੁੰਦਾ।
ਲੈ।
ਨਾ, ਹੁੰਦਾ ਹੀ ਨਹੀਂ, ਜਿੰਨਾ ਮਰਜ਼ੀ ਜ਼ੋਰ ਮਾਰੀ ਜਾਓ।
ਜਿਵੇਂ ਉਹ ਗੀਤ
ਇਹ ਇਹਦੇ ਚ ਚੀਜ਼ ਆ, ਦੇਖ ਲੈ, ਬਾਹਰਲੀ ਤਕਨੀਕ ਆ ਬਾਈ।
ਉਹ ਗੀਤ ਜਿਹਾ ਨਹੀਂ ਆਇਆ ਸੀ, ਮੈਂ ਕੱਲੀ ਤੇ ਮਲਾਜੇਦਾਰ ਵਾਲੇ ਕਿਹਦਾ ਕਿਹਦਾ ਮਾਣ ਰੱਖ ਲਾਂ। ਇਹ ਇਹਦੇ ਪਿੱਛੇ ਉਹ ਕੰਮ ਹੋਵੇ, ਰੇਟ ਇਹ ਜਿਹਾ ਲਾ ਦੇ।
ਰੇਟ ਇਹ ਜਿਹਾ ਲਾ ਦੀ।
ਖਿੱਚ ਕੇ ਜਮਾ ਲਾਸਟ ਲਾਈਨ ਕੱਢ ਦੇ।
ਬਸ 90,000 ਦਾ ਦੇ ਦਾਂਗੇ, ਹੋਰ ਦੱਸ, ਦੇਖੀ ਜਾਓ।
ਚੱਕ ਤਾਂ 5000, 85 ਦਾ ਹੋ ਗਿਆ ਯਾਰ।
ਉਹ ਤੂੰ ਘਾਟਾ, 85 ਦਾ ਕਿੱਥੇ ਦੇਵਾਂਗੇ ਇੰਨੇ
ਕੱਲੇ 85,000 ਦਾ, ਕੱਲੇ 85,000 ਦਾ ਟਰੈਕਟਰ ਦਵਾਉਣਾ। ਆ ਜਾਓ ਫਟਾਫਟ ਦਿੱਤੂਪੁਰ ਜੱਟਾਂ ਦੇ ਵਿੱਚ। ਆ ਜਿਪਸੀ ਵੀ ਵੇਚਣੀ ਆ, ਵੀ ਦੱਸ ਦਿਓ।
ਹਾਂ, ਇਹ ਵੀ ਵੇਚਣੀ ਆ ਬਾਈ। 2010 ਮਾਡਲ ਆ ਭੱਟੀ ਸਾਹਿਬ ਸਾਰੀ।
ਮਾਡਲ ਵੀ 10 ਹੈ, ਨੰਬਰ ਵੀ 5210 ਹੈ।
ਹਾਂਜੀ, ਸਾਰੀ ਗੱਡੀ ਓਰੀਜਨਲ ਆ ਬਾਈ।
ਹੈ?
ਓਰੀਜਨਲ ਆ ਸਾਰੀ ਗੱਡੀ।
ਸਾਰੀ ਓਰੀਜਨਲ ਹੈ।
ਚ ਨਾਮ ਆ।
ਚੱਲ ਚਲਾਵੇ ਦੀ ਕਿਵੇਂ ਆ?
ਚੰਡੀਗੜ੍ਹ ਨੰਬਰ ਆ, ਪੰਜਾਬ ਚ ਨਾਮ ਆ। ਟੋਇਟਾ 2C ਦਾ ਇੰਜਨ ਰੱਖਿਆ ਇਹ ਚ।
ਇਹਦੇ ਵਿੱਚ
22-23 ਦੀ ਐਵਰੇਜ ਦੇਈ ਜਾਂਦੀ ਆ।
ਅੱਛਾ।
ਹਾਂ, ਵਧੀਆ ਚਲਾਵੇ।
ਇਹ ਹੈਗੀ ਪੈਟਰੋਲ ਦੀ ਕਿ ਡੀਜ਼ਲ ਦੀ ਆ?
ਡੀਜ਼ਲ, ਡੀਜ਼ਲ ਬਾਈ।
ਅੱਛਾ, ਡੀਜ਼ਲ ਦੀ ਆ।
ਹਾਂ, ਡੀਜ਼ਲ ਤੇ ਟੋਇਟਾ 2C ਆ।
ਸਟਾਰਟਿੰਗ ਕਿਵੇਂ ਇਹਦੀ?
ਸਟਾਰਟਿੰਗ ਸਟੂਟਿੰਗ ਵਧੀਆ ਬਾਈ।
ਮਾਰਦਾ ਸੈਲਫ?
ਹੁਣ ਆਪਣੀ ਵੀਡੀਓ ਲੰਮੀ ਹੋ ਜੂ।
ਚੱਲ ਕੋਈ ਗੱਲ ਨਹੀਂ।
ਆਜਾ ਫੇਰ ਮਾਰ ਦਾਂਗੇ।
ਬਾਈ, ਇਹਦਾ ਰੇਟ ਤਾਂ ਦੱਸ ਦੇ।
ਰੀਲ ਚ ਮਾਰਦੀ।
ਰੇਟ?
ਰੇਟ ਇਹਦਾ ਆਪਾਂ 1.35 ਦੀ ਕਹਿੰਦੇ ਆ, 1.25 ਦੀ ਦੇ ਦਾਂਗੇ ਯਾਰ।
ਹੋਰ ਕਰਦੇ ਰਹੇ ਤਾਂ।
20 ਦੀ ਦੇ ਦਾਂਗੇ, ਚੱਲ ਹੋਰ ਦੱਸ।
1,15,000 ਦੀ ਹੋ ਗਈ।
15 ਦੀ ਉਹ ਦੇ ਦਾਂਗੇ ਤਾਂ ਦੱਸ।
ਚੱਕ ਮਿੱਤਰੋ, 1 ਲੱਖ ਤੇ 15,000 ਦੀ ਆ ਲੈ ਜਾਓ। ਇਹ ਪਤਾ ਕਿਹੜੀ ਆ? ਕਹਿੰਦਾ ਮੇਰੀ ਜਿੰਦ ਨੂੰ ਪੁਆੜੇ ਪਾਉਣ ਵਾਲੇ ਹੈਗਾ, ਤੂੰ ਜਿਪਸੀ ਦੇ ਉੱਤੇ ਲਿਖਵਾਇਆ ਮੇਰਾ ਨਾਂ।
ਤੇਰਾ ਨਾ ਗਾਣੇ ਬੜੇ ਯਾਦ ਰੱਖਦਾ ਤੂੰ।
ਹੈ ਉਹ ਹੈ। ਜੇ ਕਿਸੇ ਨੇ ਮਗਰ ਪ੍ਰੀਤੋ ਲੈ ਕੇ ਗੇੜੇ ਦੇਣੇ, ਜਦੋਂ ਮਰਜ਼ੀ ਲੈ ਜਾਓ 1,15,000 ਦੇ ਵਿੱਚ। ਹੈ ਆ ਵੀ ਦੱਸ ਬਈ, ਆ ਟਰਾਲੀ ਦੱਸ ਪਹਿਲਾਂ ਤਾਂ।
ਟਰਾਲੀ ਦਿਖਾਉਣੀ ਆ ਬਾਈ?
ਹਾਂ,
ਇਹ ਟਰਾਲੀ ਬਾਈ 16 7 ਆਪ ਤਿਆਰ ਕਰਾਣੇ ਆਪਾਂ।
16 ਬਾਈ 7।
ਆ ਦਿਖਾ ਦੇ ਬਾਈ, ਸਾਰਾ ਟਾਟਾ ਸੇਲ ਦਾ ਮਾਲ ਲੱਗਿਆ ਹੋਇਆ ਇਹਨੂੰ ਤੇ ਰੇਲ ਦਾ ਹਿੱਸਾ ਲੱਗਿਆ ਹੋਇਆ ਬਾਈ, ਤੇ ਪੇਂਟ ਪੂੰਟ ਪੂਰਾ ਵਧੀਆ ਕਰਿਆ ਹੋਇਆ 2K ਵਾਲਾ।
ਅੱਛਾ।
ਤੇ ਡਬਲ ਡਬਲ ਪੰਪ ਚ, ਡਬਲ ਪੰਪ ਚ ਆ।
ਪੰਪ ਡਬਲ ਹੈ ਕਿ ਸਿੰਗਲ ਆ ਬਾਈ? ਅੱਛਾ, ਡਬਲ ਪੰਪ ਹੈ
ਵਧੀਆ ਟਰਾਲੀ ਆ, ਜਾਲੀ ਜੂਲੀ ਬਿੱਡ ਬੁੱਡ ਦਿਖਾ ਦੇ ਬਾਈ ਸਮਾਰ ਕੇ ਚਾਹੇ, ਟਾਇਰ ਵੀ ਸੋਹਣੇ ਪਏ ਹੋਏ ਆ ਬਾਈ।
ਬਈ। ਟਾਇਰ ਵੀ ਨਵੇਂ ਵਰਗੇ ਪਾ ਰੱਖਿਆ।
ਹਾਂ, ਇਹ ਆਪਾਂ ਦੇ ਦਿੰਨੇ ਆ, ਜਾਣੀ ਊਂ ਤਾਂ 340 ਕਹਿੰਦੇ ਆ, 325 ਕਦੀ ਦੇ ਦਿੰਨੇ ਆ ਬਾਈ।
ਅੱਛਾ,
ਪੂਰੀ ਵਧੀਆ ਡਾਲਾ ਥੱਲੇ ਨੂੰ ਵੀ ਖੁੱਲਦਾ, ਸਾਈਡ ਤੇ ਨੂੰ ਵੀ ਖੁੱਲਦਾ। ਤੇ ਇੱਧਰ ਦੀ ਵੀ ਧਰਮੇ ਚਾਹੇ ਸਾਰੀ ਦਿਖਾ ਦੇ ਬਾਈ, ਜੇ ਹਾਰ ਸ਼ਿੰਗਾਰ ਕਿਸੇ ਨੇ ਲਵਾਉਣਾ, ਮੰਜਾ ਮੁੰਜਾ ਸਾਰਾ ਕੁਝ ਲੱਗਿਆ ਹੋਇਆ ਬਾਈ।
3,25,000 ਦੀ। ਲੈ ਆਹ ਦੇਖ ਲੈ, ਐ ਨਾ ਸੜਕ ਪੱਟਣ ਵਾਲੇ ਅੱਧੇ ਹਥਿਆਰ ਤਾਂ ਨਾਲ ਲਾਏ ਪਏ ਆ।
ਹਾਂ ਹਾਂ ਬਾਈ, ਗੜ ਗੁੜ ਜਾਵੇ, ਚੱਪੂ ਲਾਇਆ ਹੋਇਆ ਨਾਲ ਹੀ ਮਿੱਟੀ ਕੱਢਣ ਨੂੰ।
ਸਹੀ ਗੱਲ ਆ।
ਪੂਰੀ ਵਧੀਆ ਟਰਾਲੀ ਹੈ ਬਾਈ, ਪੂਰੀ ਰੂਹ ਨਾਲ ਬਣਵਾਉਂਦੇ ਆਪਾਂ। ਇਹ ਜਾਣੀ ਕਿ ਆਪਾਂ ਭੱਟੀ ਸਾਹਿਬ 3,25,000 ਦੀ ਦੇ ਦਿੰਦੇ ਹਾਂ, ਇਹ ਵਿਕੀ ਹੋਈ ਆ। ਜੇ ਹੋਰ ਜਣੀ ਆ ਜਾਣੀ ਆ ਹੋਰ ਟਰਾਲੀ।
ਹਾਂ, ਅੱਛਾ, ਵਿਕ ਗਈ।
ਹਾਂ, ਇਹ ਤਾਂ ਵਿਕ ਗਈ ਤੇ ਲੈਣ ਆਉਣਾ ਸੀ ਅੱਜ ਨਾ, ਇਹ ਆਉਣਾ ਸੀ ਲੈਣ, ਹੋਰ ਦੇ ਦਾਂਗੇ, ਆ ਜੂਗੀ ਟਰਾਲੀ ਦਾ ਕੋਈ ਗੱਲ ਨਹੀਂ ਬਾਈ।
ਮੈਨੂੰ ਤਾਂ ਐਂ ਮੈਂ ਕਿਹਾ ਦੀਵਾਲੀ ਤੇ ਆਫਰ ਇਹਦਾ ਵੀ ਦੇ ਦਈਏ। ਨਹੀਂ ਆ ਦੱਸ ਫਿਰ ਬਈ।
ਇਹ 2000 ਬਾਈ 16 ਮਾਡਲ ਆ।
ਅੱਛਾ, 16 ਮਾਡਲ ਹੈ ਇਹ।
ਹਾਂ, ਨਾਲ ਦੇ ਟਾਇਰ ਆ ਇਹਦੇ ਚਾਰੇ ਬਾਈ। ਹਾਂ, 16 ਮਾਡਲ ਆ, ਨਾਲ ਦੇ ਟਾਇਰ ਆ। ਆਹ ਪੰਪ ਪੰਪ ਦਿਖਾ ਦੇ ਬਈ, ਲਿਫਟ ਪੰਪ ਦੋਨੋਂ ਨਾਲ ਦੇ, ਸੈਲਫ ਤੋਂ ਲੈ ਕੇ ਸਾਰਾ ਕੁਝ ਬਈ ਨਾਲ ਦਾ ਟਰੈਕਟਰ ਦਾ।
ਓਕੇ।
ਹਾਂ, ਡਿਸਟ੍ਰੀਬਿਊਟਰ ਵਾਲਾ ਮਾਡਲ ਆ ਇਹ।
ਓਨਰ ਕਿਵੇਂ ਆ ਬਈ ਇਹ?
ਤੇ ਇੱਧਰ ਫਸਟ ਓਨਰ ਆ ਬਾਈ, ਫਸਟ ਓਨਰ ਆ।
ਅੱਛਾ, ਫਸਟ ਹੀ ਹੈ।
ਇਧਰੋਂ ਪੰਪ ਪੰਪ ਨੂੰ ਕਿਤੇ ਚਾਬੀ ਨਹੀਂ ਹੈਗੀ ਬਾਈ, ਸਾਰਾ ਸੀਲਡ ਪਿਆ ਟਰੈਕਟਰ।
ਕੀ ਕੀ ਡਿਮਾਂਡ ਆ ਸੱਤੇ ਬਾਈ ਇਹਦੀ?
ਇਹਦਾ 5,15,000 ਕਹਿੰਦੇ ਆ ਬਾਈ।
ਅੱਛਾ, 5 ਲੱਖ ਦੀ ਝਾਕ ਨਾ ਰੱਖਿਓ, ਡਾਊਨ ਆਓ ਹੋਰ ਆ ਜਾਓ।
ਨਹੀਂ, 5 ਤੇ ਥੱਲੇ ਨਹੀਂ ਆਉਣਾ।
ਕਿਉਂ ਨਹੀਂ ਹੋਣਾ?
ਨਹੀਂ, ਠੀਕ ਆ 5।
4,95,000 ਦਾ ਹੋਊ ਯਾਰ।
ਭੱਟੀ ਸਾਹਿਬ, ਧੱਕਾ ਇਹ, ਸਵਰਾਜ ਮਿਲਦਾ ਹੀ ਮਹਿੰਗਾ, ਕੀ ਕਰੀਏ?
ਹੋਰ ਦਵਾ ਦਾਂਗੇ, ਬਥੇਰੇ ਖੜੇ ਨੇ ਮੇਰੀ ਨਿਗਾਹ 'ਚ।
ਅੱਛਾ।
ਹਾਂ।
ਫੇਰ ਠੀਕ ਆ।
4,95,000 ਦਾ ਲੈ ਜਾਓ, 16 ਮਾਡਲ। ਬਈ ਆਹ ਦੱਸ ਕੇਰਾਂ।
ਇਹ ਬਾਈ 2022 ਮਾਡਲ ਆ।
655।
655, ਹਾਂਜੀ। ਚੰਗਾ ਟਰੈਕਟਰ ਇਹ ਵੀ ਪੂਰਾ। ਪਿਛਲੇ 17 9 28 ਦੇ ਟਾਇਰ ਪਾਏ ਹੋਏ ਆ ਬਾਈ ਨਵੇਂ, ਇਹਨਾਂ ਨੇ ਦੁਬਾਰੇ ਬਦਲੇ ਹੋਏ ਆ। ਮੁਰਲੇ ਨਾਲ ਦੇ ਹੀ ਆ।
ਬਈ ਵੇਟ ਇਹਦੇ ਬਾਅਦ ਚ ਲੱਗੇ ਹੋਏ ਆ?
ਇਹ ਨਾਲ ਹੀ ਆਉਂਦੇ ਮੈਨੂੰ ਲੱਗਦਾ।
ਅੱਛਾ, ਨਾਲ ਹੀ ਆਏ ਹੋਏ ਆ?
ਨਾਲ ਹੀ ਆਉਂਦੇ ਆ।
ਓਕੇ, ਕਿਉਂਕਿ ਇੱਕ ਦਿਨ ਠੀਕ ਆ।
ਕੰਪਨੀ ਵੱਲੋਂ ਹੀ ਆਉਂਦੇ ਆ। ਨਾਲ ਸਾਰਾ ਕੁਝ। ਟਰੈਕਟਰ ਚੰਗਾ ਭੱਟੀ ਸਾਹਿਬ, ਫੁੱਲ।
ਜਹਾਜ਼ ਵਰਗਾ ਟਰੈਕਟਰ ਆ।
ਪੂਰਾ ਵਧੀਆ ਟਰੈਕਟਰ ਆ ਪੂਰਾ।
ਕਿੰਨੇ ਦਾ ਬਣੂ ਬਈ ਇਹ?
ਇਹ ਆਪਾਂ 8,90,000 ਦਾ ਕਹਿੰਦੇ ਆ, ਵੀ ਚੱਲ 8.70 ਦਾ ਦੇ ਦਾਂਗੇ।
8.5 ਲੱਖ ਦਾ ਬਣੂ ਹਨਾ?
ਚੱਲ ਹੁਣ ਤੂੰ ਕਹਿ ਤਾਂ, ਦੇ ਦਾਂਗੇ ਬਾਈ।
8.5 ਲੱਖ ਦਾ।
8.5।
ਜਿਹੜਾ ਆਹ ਖੜਾ ਵੀ?
ਇਹ 2024 ਮਾਡਲ ਆ ਬਾਈ।
4x4 ਹੈ?
4x4 ਆ, 2024 ਮਾਡਲ ਆ। ਲਾਡੀ, ਕਿੰਨਾ ਕੁ ਚੱਲਿਆ ਹੋਇਆ ਹੋਊ ਇਹ? ਇਹ 550 ਘੰਟਾ ਚੱਲਿਆ ਭੱਟੀ ਸਾਹਿਬ।
ਅੱਛਾ ਜੀ, 550।
ਛਤਰੀ ਲੱਗੀ ਹੋਈ ਆ ਇਹਦੇ।
ਹਾਂ।
ਹਾਂਜੀ, ਟਰੈਕਟਰ ਸਾਡੇ ਲੋਕਲ ਹੀ ਆ ਇੱਥੋਂ, ਵਧੀਆ ਟਰੈਕਟਰ ਆ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜੂ ਬਾਈ?
ਇਹਦੇ ਤੇ ਲੋਨ ਮੈਨੂੰ ਲੱਗਦਾ ਹੋ ਜਾਊਗਾ 6 ਲੱਖ ਦਾ ਤਾਂ ਹੋ ਜਾਊਗਾ। 6.5 ਲੱਖ ਦਾ ਲੋਨ। 6.5 ਦਾ।
6.5 ਲੱਖ ਦਾ।
6.5 ਦਾ ਹੋ ਜਾਊ।
ਆਪਾਂ ਇਹਦੀ ਕੀ ਡਿਮਾਂਡ ਰੱਖਦੇ?
7.5 ਆਪਾਂ ਕਹਿੰਦੇ ਆ, 7.25 ਕੁ ਦਾ ਕਹਿੰਦੇ ਆ, ਹੋਰ ਦੇ ਦਾਂਗੇ ਘੱਟ, 7.15 ਦੇ ਦਾਂਗੇ।
7 ਲੱਖ ਦਾ ਬਣੂ ਯਾਰ, ਰੁਪਈਆ ਲੱਖ ਲਿਆਓ ਚੁੱਪ ਕਰਕੇ।
ਬਸ 7 ਲੱਖ ਦਾ ਦੇ ਦਾਂਗੇ।
ਹਾਂ।
ਨਾ ਜੇ 6.5 ਦਾ ਹੋ ਗਿਆ ਤਾਂ 50 ਹੀ ਰਹਿ ਗਿਆ।
50,000 ਰਹਿ ਗਿਆ ਚੋਏ।
ਹਾਂ, 50,000 ਨਾਲ।
ਮੈਂ ਵੀ 50,000 ਤੁਹਾਨੂੰ ਵੱਧ ਦੱਸਤਾ ਸੀ। ਕੱਲਾ 50,000 ਲਿਆਓ ਤੇ ਸਵਰਾਜ ਲੈ ਜਾਓ, ਹੈਂ।
ਟਰੈਕਟਰ ਭੱਟੀ ਸਾਹਿਬ ਹੋਰ ਆਪਣੇ ਤਿੰਨ ਲਾਏ ਹੋਏ ਆ।
ਕਿਹੜੇ ਕਿਹੜੇ?
ਮਾੜਾ ਇੱਕ ਤਾਂ 3730 ਆ, ਹਾਲੈਂਡ ਸਪੈਸ਼ਲ ਐਡੀਸ਼ਨ, 18 ਮਾਡਲ।
ਅੱਛਾ।
ਨਾਲ ਦੇ ਟਾਇਰ ਨੇ, ਬਹੁਤ ਨਵਾਂ ਟਰੈਕਟਰ ਆ।
ਕਿੰਨੇ ਕੁ ਦਾ ਬਣ ਜੂ?
ਉਹ ਆਪਾਂ ਦੇ ਦਾਂਗੇ 6.25 ਲੱਖ ਦਾ, 6,25,000 ਦਾ।
ਹਾਂ।
ਇੱਕ ਆਪਾਂ ਨੇ 5103 ਲਿਆ ਹੋਇਆ, 6-7 ਮਾਡਲ ਆ।
ਅੱਛਾ।
ਉਹ ਦੇ ਦਾਂਗੇ ਆਪਾਂ ਲਾ ਲਓ 2,60,000 ਦਾ।
ਠੀਕ ਹੈ ਜੀ।
ਇੱਕ 5203 ਆ, ਇੱਕ 5203 ਲਿਆ ਹੋਇਆ, ਉਹ ਦੇ ਦਾਂਗੇ 2,60,000 ਦਾ।
ਠੀਕ ਆ।
ਇੱਕ ਆਪਾਂ ਨੇ ਲਿਆ 8 ਮਾਡਲ 855, ਉਹ ਵੀ ਆਪਾਂ ਦੇ ਦਾਂਗੇ ਮੰਨ ਕੇ ਚੱਲੋ 3.5 ਦਾ।
3.5 ਦਾ।
ਹਾਂ, ਸੋਹਣਾ ਟਰੈਕਟਰ ਆ ਉਹ ਵੀ ਪੂਰੇ। ਕੱਲ ਨੂੰ ਆ ਜਾਣਗੇ।
ਤੇ ਲੈ ਮਿੱਤਰੋ, ਦੁਬਾਰਾ ਫੇਰ ਦੱਸ ਦਿੰਨਾ, ਤੁਸੀਂ ਜਿਹੜੇ ਵੀ ਪਿੰਡੋਂ ਚੱਲ ਕੇ ਆਉਂਗੇ ਨਾ, ਚਾਹੇ ਤੁਸੀਂ 100 ਕਿਲੋਮੀਟਰ ਤੇ ਹੋ, ਚਾਹੇ 500 ਕਿਲੋਮੀਟਰ ਤੇ ਹੋ, ਤੁਹਾਡੇ ਘਰ ਤੱਕ ਪਹੁੰਚਣ ਦਾ ਜਿਹੜਾ ਡੀਜ਼ਲ ਹੋਊ, ਉਹ ਬਾਈ ਹੋਰਾਂ ਦਾ ਹੋਊ।
ਬਿਲਕੁਲ।
ਠੀਕ ਆ। ਰੇਟ ਤੁਹਾਨੂੰ ਬਾਈ ਹੋਰਾਂ ਦੇ ਦੱਸ ਹੀ ਦਿੱਤੇ, ਬਿਲਕੁਲ ਹੀ ਵਾਜਬ ਹੁੰਦੇ ਆ।
ਦੀਵਾਲੀ ਤੱਕ।
ਦੀਵਾਲੀ ਤੱਕ ਆਫਰ ਆ ਇਹ। ਤੇ ਹਾਂ, ਦੀਵਾਲੀ ਤੋਂ ਬਾਅਦ ਤਾਂ ਰੇਟ ਵੱਧ ਸਕਦੇ ਆ, ਕੋਈ ਚੱਕਰ ਨਹੀਂ, ਪਰ ਦੀਵਾਲੀ ਤੱਕ ਦਾ ਆਫਰ ਆ। ਜਿਹੜੇ ਸੱਜਣਾਂ ਨੇ ਮੇਲਾ ਲੁੱਟਣਾ ਨਾ, ਆਪਣੇ ਘਰਾਂ ਦਾ ਸ਼ਿੰਗਾਰ ਬਣਾਉਣੇ ਆ ਟਰੈਕਟਰ, ਤਾਂ ਫਟਾਫਟ ਦਿੱਤੂਪੁਰ ਜੱਟਾਂ ਦੇ ਵਿੱਚ ਆ ਜਾਓ। ਬਾਈ, ਦਿੱਤੂਪੁਰ ਜੱਟਾਂ ਕਿੱਥੇ ਜੇ ਪੈ ਗਿਆ?
ਦਿੱਤੂਪੁਰ ਜੱਟਾਂ ਪੈਂਦਾ ਜੀ ਭਾਦਸੋਂ ਤੋਂ ਪਟਿਆਲਾ ਰੋਡ ਤੇ।
ਹਾਂ।
ਭਾਦਸੋਂ ਸਾਨੂੰ ਪੈ ਜਾਂਦਾ ਬਾਈ 7-8 ਕਿਲੋਮੀਟਰ।
ਜੀ।
ਪਟਿਆਲਾ 20 ਕੁ ਆ, 20 ਕੁ ਸਰਹਿੰਦ ਆ, 20 ਕੁ ਨਾਭਾ।
ਓਕੇ।
30 ਸਾਨੂੰ ਖੰਨਾ ਪੈ ਜਾਂਦਾ। ਸੈਂਟਰ ਜੇ ਚ ਆ।
ਹਾਂਜੀ।
ਜਿੱਧਰੋਂ ਜਿਹੜਾ ਸ਼ਹਿਰ ਨੇੜੇ ਪੈਂਦਾ, ਉਧਰ ਦੀ ਆ ਜਾਓ ਬਸ।
ਠੀਕ ਹੈ। ਲੈ ਮਿੱਤਰੋ, ਬਾਕੀ ਨੰਬਰ ਆਪਾਂ ਕੈਪਸ਼ਨ ਦੇ ਵਿੱਚ ਲਿਖ ਤੇ, ਬਸ ਫੋਨ ਲਾਓ ਯਾਰ ਜਲਦੀ।